ਪਹਿਲਾਂ ਬਹੁਤ ਬਹੁਤ ਸਵਾਗਤ ਮੇਰੇ ਸਾਰੇ ਸਤਿਕਾਰਯੋਗ ਪ੍ਰੈਸ ਦੇ ਵੀਰਾਂ ਦਾ। ਤੁਸੀਂ ਸਾਰੇ ਆਏ ਹੋ ਔਰ ਥੋੜ੍ਹਾ ਆਪਾਂ ਕੁਝ ਸਮਾਂ ਲੇਟ ਸ਼ੁਰੂ ਕਰ ਰਹੇ ਹਾਂ, ਉਹਦੇ ਲਈ ਮੈਂ ਮਾਫੀ ਵੀ ਮੰਗਦਾ। ਦੇਖੋ, ਅੱਜ ਸ਼ਹਿਰ ਦਾ ਇੱਕ ਬਹੁਤ ਵੱਡਾ ਮਸਲਾ ਜਿਹੜਾ ਆਪਾਂ ਸਾਂਝਾ ਕਰਨ ਜਾ ਰਹੇ ਹਾਂ, ਬੜਾ ਕਲੀਅਰ। ਤੁਸੀਂ ਸਾਰੇ ਲੋਕਾਂ ਨੇ ਕੱਲ੍ਹ ਹਾਊਸ ਦੀ ਮੀਟਿੰਗ ਨੂੰ ਅਟੈਂਡ ਕੀਤਾ ਔਰ ਕਵਰ ਕੀਤਾ ਔਰ ਜਨਤਕ ਤੱਕ ਪਹੁੰਚਾਇਆ। ਸ਼ਹਿਰ ਦੇ ਵਿੱਚ ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹਨਾਂ ਗੱਲਾਂ ਨੂੰ ਦੇਖਿਆ ਤਾਂ ਇੱਕ ਬੜਾ ਸਿੱਧਾ ਸਿੱਧਾ ਕੀ ਨਜ਼ਰ ਆ ਰਿਹਾ ਕਿ ਜਿਸ ਤਰ੍ਹਾਂ ਲੋਕਤੰਤਰ ਦਾ ਘਾਣ ਹੋ ਰਿਹਾ, ਹੱਤਿਆ ਹੋ ਰਹੀ ਆ, ਸਾਰੇ ਨਿਯਮ ਤਕਾਦੇ ਛਿੱਕੇ ਤੇ ਟੰਗ ਕੇ ਸੰਸਦ ਨੂੰ, ਸਦਨ ਨੂੰ ਚਲਾਇਆ ਜਾ ਰਿਹਾ। ਸ਼ਹਿਰ ਨੇ 95 ਕੌਂਸਲਰ ਜਿਤਾ ਕੇ ਉਹਨਾਂ ਦੀ ਨੁਮਾਇੰਦਗੀ ਕਰਨ ਲਈ ਉਹਨਾਂ ਨੂੰ ਭੇਜਿਆ, ਸ਼ਹਿਰ ਨੂੰ ਚਲਾਉਣ ਦੇ ਲਈ, ਸ਼ਹਿਰ ਦੀ ਵਿਵਸਥਾ ਬਣਾਉਣ ਦੇ ਲਈ। ਪਰ ਸਾਨੂੰ ਹਜੇ ਤੱਕ ਇਹ ਸਮਝ ਨਹੀਂ ਆ ਰਿਹਾ ਵੀ ਸ਼ਹਿਰ ਨੂੰ ਕੌਂਸਲਰ ਚਲਾ ਰਹੇ ਨੇ ਜਾਂ ਉਹਨਾਂ ਦੇ ਚੁਣੇ ਹੋਏ ਨੁਮਾਇੰਦੇ ਮੇਅਰ ਸਾਹਿਬ ਚਲਾ ਰਹੇ ਨੇ, deputy mayor, senior deputy mayor ਚਲਾ ਰਹੇ ਨੇ ਜਾਂ ਕਮਿਸ਼ਨਰ ਸਾਹਿਬ ਚਲਾ ਰਹੇ ਨੇ ਜਾਂ ਹਜੇ ਵੀ ਐਮਐਲਏ ਸਾਹਿਬ ਚਲਾ ਰਹੇ ਨੇ। ਬੜੀ ਇੱਕ ਦੁਖਦਾਈ ਇਹ ਗੱਲ ਹੈ ਕਿ ਕੌਂਸਲਰ ਜਵਾਬ ਸਵਾਲ ਖੜ੍ਹਾ ਕਰਦੇ ਨੇ, ਐਡਰੈਸ ਕਰ ਰਹੇ ਨੇ ਕਮਿਸ਼ਨਰ ਨੂੰ ਜਾਂ ਮੈਡਮ ਮੇਅਰ ਨੂੰ, ਔਰ ਜਵਾਬ ਦੇ ਰਹੇ ਨੇ ਐਮਐਲਏ। ਵਿਚ ਕਪੈਸਿਟੀ, ਕਿਉਂ ਉਹ ਜਵਾਬ ਦੇ ਰਹੇ ਨੇ? ਇਹ ਕੋਈ ਪ੍ਰੋਪਰਟਰਸ਼ਿਪ ਫਰਮ ਹੈ ਇਹਨਾਂ ਦੀ? ਇੱਕ ਅਧਿਕਾਰ ਦੇਤਾ। ਹਾਲਾਂਕਿ ਤੁਹਾਨੂੰ ਯਾਦ ਹੋਣਾ, ਕਾਰਪੋਰੇਸ਼ਨ ਦੇ ਵਿੱਚ ਪਹਿਲਾਂ ਐਮਐਲਏ ਇਸ ਕੌਂਸਲ ਦਾ, ਇਸ ਸੰਸਦ ਦਾ, ਸਦਨ ਦਾ ਮੈਂਬਰ ਵੀ ਨਹੀਂ ਸੀ ਹੁੰਦੇ। ਇਹਨਾਂ ਨੂੰ ਮੈਂਬਰ ਪਾਇਆ, ਇਹਨਾਂ ਨੂੰ ਵੋਟ ਦਾ ਅਧਿਕਾਰ ਦਿੱਤਾ ਉਸ ਵੇਲੇ ਦੀਆਂ ਸਰਕਾਰਾਂ ਨੇ, ਬਈ ਆਪਣਾ ਮੇਅਰ ਬਣਾਉਣ ਦੇ ਲਈ ਇਹਨਾਂ ਦਾ ਇਸਤੇਮਾਲ ਕੀਤਾ। ਚਲੋ ਦਿੱਤਾ, ਸ਼ਹਿਰ ਦੇ ਨੁਮਾਇੰਦੇ ਨੇ, ਜਨਤਾ ਨੇ ਚੁਣੇ ਹੋਏ ਨੇ, ਇਸ ਕਰਕੇ ਦਿੱਤਾ ਤਾਂ ਅਸੀਂ ਉਹਨੂੰ ਵੀ ਸੱਦਾ ਦਿੰਦੇ ਹਾਂ, ਜੀ ਆਇਆਂ ਆਖਦੇ ਹਾਂ। ਲੇਕਿਨ ਕੀ ਉਹ ਸਦਨ ਨੂੰ ਐਮਐਲਏ ਚਲਾਉਣਗੇ? ਜਿਹੜੀ ਗੱਲ ਬਾਰ-ਬਾਰ ਸਾਰੀਆਂ ਆਪੋਜੀਸ਼ਨ ਪਾਰਟੀਆਂ ਨੇ ਵੀ ਚੱਕੀ ਔਰ ਲਗਾਤਾਰ ਅਸੀਂ ਵੀ ਤੁਹਾਡੇ ਮਾਧਿਅਮ ਨਾਲ ਸਾਂਝੀ ਕਰਦੇ ਆ ਰਹੇ ਹਾਂ, ਜੋ ਦੇਖਣ ਨੂੰ ਮਿਲਦਾ ਕਿ ਕਾਰਪੋਰੇਸ਼ਨ ਦੀਆਂ ਗਤੀਵਿਧੀਆਂ ਕੌਂਸਲਰ ਨਹੀਂ ਚਲਾ ਰਹੇ, ਮੇਅਰ ਨਹੀਂ ਚਲਾ ਰਹੇ, ਕਮਿਸ਼ਨਰ ਨਹੀਂ ਚਲਾ ਰਹੇ, ਐਮਐਲਏ ਸਾਹਿਬ ਚਲਾ ਰਹੇ ਨੇ। ਅਰੇ ਜਿਸ ਢੰਗ ਦੇ ਨਾਲ ਮੈਨੂੰ ਤਾਂ ਇਹ ਲੱਗਦਾ ਇਹਨਾਂ ਦੇ ਅੰਦਰ ਛੋਟੇ-ਛੋਟੇ ਮਹੂਰਤ ਕਰਨ ਦੀ ਹੋੜ ਲੱਗੀ ਹੋਈ ਆ, ਛੋਟੇ-ਛੋਟੇ ਕੰਮਾਂ ਨੂੰ ਲੈ ਕੇ ਕੌਂਸਲਰਾਂ ਦੇ ਨਾਲ ਆਡਾ ਲੈਂਦੇ ਨੇ। ਬੜਾ ਦੁਖਦਾਈ ਆ। ਇਸ ਢੰਗ ਦੇ ਨਾਲ ਕਦੇ ਸਦਨ ਨਹੀਂ ਚੱਲਦਾ। ਬੈਠਣ ਦਾ ਪ੍ਰੋਟੋਕੋਲ ਤੁਸੀਂ ਆਪਣਾ ਤੈਅ ਕਰ ਲਿਆ, ਅਗਰ ਤੁਹਾਡੇ 6 ਐਮਐਲਏ ਨੇ, ਤੁਸੀਂ ਸਾਰੇ ਉੱਪਰ ਆਪਣੇ ਬਿਠਾ ਰਹੇ ਹੋ, ਤੇ ਕੀ ਜੇ ਓਪੋਜੀਸ਼ਨ ਦੇ ਦੋ ਤਿੰਨ ਹੋਣਗੇ, ਫੇਰ ਵੀ ਉਹਨਾਂ ਨੂੰ ਇਦਾਂ ਹੀ ਬਰਾਬਰ ਬਿਠਾਓਗੇ? ਉਹ ਵੀ ਇਦਾਂ ਹੀ ਐਡਰੈਸ ਕਰਨਗੇ ਬਾਅਦ ਦੇ ਵਿੱਚ? ਬੜਾ ਵੱਡਾ ਸਵਾਲੀਆ ਨਿਸ਼ਾਨ ਆ, ਕਿਉਂਕਿ ਇਹਦੇ ਵਿੱਚ ਸਿੱਧੀ ਸਿੱਧੀ ਰਿਸਪੌਂਸਿਬਿਲਟੀ ਮੇਅਰ ਦੀ ਔਰ ਉਸ ਤੋਂ ਵੀ ਵੱਡੀ ਕਮਿਸ਼ਨਰ ਸਾਹਿਬ ਦੀ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਕਮਿਸ਼ਨਰ ਸਾਹਿਬ ਨੂੰ ਇਹ ਸੁਚੇਤ ਕਰਾਉਣਾ ਚਾਹੁੰਦਾ ਵੀ ਤੁਸੀਂ ਰਖਵਾਲੇ ਹੋ ਇਸ ਕਾਨੂੰਨ ਔਰ ਮਰਿਆਦਾ ਦੇ, ਔਰ ਤੁਹਾਡੀ ਦੇਖ ਰੇਖ ਦੇ ਥੱਲੇ ਇਹ ਸਾਰਾ ਕੁਝ ਹੋ ਰਿਹਾ। ਕੌਣ ਇਹਦਾ ਨੋਟਿਸ ਲੈ ਰਿਹਾ? ਇਸ ਦੀ ਜਵਾਬਦੇਹੀ ਕਿੱਥੇ ਤੈਅ ਹੋ ਰਹੀ ਹੈ? ਸਾਡੇ ਹਾਊਸ ਦੇ ਲੀਡਰ ਭੈਣ ਜੀ ਬੈਠੇ ਨੇ, ਪੂਨਮ ਰਤੜਾ ਜੀ, ਉਪ ਨੇਤਾ ਸਿੱਕਾ ਜੀ ਬੈਠੇ ਨੇ, ਇਹ ਗਏ ਆ। ਅਗਰ ਇਹਨਾਂ ਨੂੰ, ਸਿੱਕਾ ਜੀ ਨੂੰ ਤਾਂ ਬੋਲਣ ਦਾ ਮੌਕਾ ਵੀ ਨਹੀਂ ਦਿੱਤਾ ਔਰ ਹਾਊਸ ਦੀ ਲੀਡਰ ਨੂੰ ਬਾਅਦ ਦੇ ਵਿੱਚ ਮੌਕਾ ਦੇ ਰਹੇ ਆ, ਔਰ ਦੂਜੀ ਪਾਰਟੀਆਂ ਦੇ ਜਿਹੜੇ ਓਪੋਜੀਸ਼ਨ ਦੇ ਨੇਤਾ ਨੇ, ਉਹਨਾਂ ਨੂੰ ਤਾਂ ਮੌਕਾ ਹੀ ਨਹੀਂ ਮਿਲਿਆ। ਸਾਰੇ ਨਿਊਜ਼ ਚੈਨਲਾਂ ਤੇ ਇਹ ਗੱਲ ਚੱਲੀ। ਕਿੱਡੀ ਅਫਸੋਸਨਾਕ ਗੱਲ ਆ। ਕਦੇ ਕਿਸੇ ਸੰਸਦ ਦੀ ਮਰਿਆਦਾ 'ਚ ਇਹ ਗੱਲ ਦੇਖੀ ਬਈ ਕਿਸੇ ਹਾਊਸ ਦੇ ਜਿਹੜਾ ਓਪੋਜੀਸ਼ਨ ਦਾ ਨੇਤਾ, ਉਹਨੂੰ ਬੋਲਣ ਦਾ ਮੌਕਾ ਹੀ ਨਾ ਮਿਲੇ? ਫਿਰ ਕਿਸ ਢੰਗ ਦੇ ਨਾਲ ਤੁਸੀਂ ਸੰਸਦ ਨੂੰ ਚਲਾ ਰਹੇ ਹੋ? ਕਿਵੇਂ ਸ਼ਹਿਰ ਦੇ ਵਿੱਚ ਡੈਮੋਕ੍ਰੇਸੀ ਬਹਾਲ ਕਰ ਰਹੇ ਹੋ? ਤੁਹਾਨੂੰ ਇਹ ਇੱਕ ਲੱਗ ਗਿਆ ਵੀ ਮੌਕਾ ਵੀ ਅਸੀਂ ਹਰ ਢੰਗ ਦੇ ਨਾਲ ਆਪਣੇ ਮੁਤਾਬਕ ਜੋ ਮਰਜ਼ੀ ਚਲਾ ਲਈਏ, ਇਹ ਨਹੀਂ ਚੱਲੂਗਾ। ਅਸੀਂ ਇਸ ਗੱਲ ਦਾ ਬਿਲਕੁਲ ਕੰਡੈਮਟ ਕਰਦੇ ਹਾਂ ਔਰ ਇਹਦਾ ਵਿਰੋਧ ਕਰਦੇ ਹਾਂ। ਮੇਅਰ ਮੈਡਮ, ਤੁਸੀਂ ਇਸ ਗੱਲ ਦੇ ਉੱਤੇ ਧਿਆਨ ਦਿਓ। ਕਮ ਸੇ ਕਮ ਆਪਣੇ ਬਰਾਬਰ ਦੇ ਕੌਂਸਲਰਾਂ ਦੇ ਮਾਣ ਸਤਿਕਾਰ ਦੇ ਤੁਸੀਂ ਰਖਵਾਲੇ ਹੋ, ਬਰਾਬਰ ਦੇ ਤੁਸੀਂ ਕੌਂਸਲਰ ਹੋ। ਤੁਹਾਨੂੰ ਅੱਜ ਮੇਅਰ ਦਾ ਰੁਤਬਾ ਮਿਲਿਆ ਤਾਂ ਇਹਨਾਂ ਨੂੰ ਬਰਾਬਰ ਦਾ ਰੁਤਬਾ ਦੇਣਾ। ਅਗਰ ਇਹਨਾਂ ਵੱਲੋਂ ਕੋਆਪਰੇਸ਼ਨ ਆ ਤਾਂ ਤੁਹਾਡੇ ਹਾਊਸ ਦੇ ਵਿੱਚ ਐਮਐਲਏ ਸਾਹਿਬਾਨ ਉਸ ਕੋਆਪਰੇਸ਼ਨ ਦੇ ਉੱਤੇ ਹਰਡਲ ਕਿਉਂ ਬਣ ਰਹੇ ਨੇ, ਕਿਉਂ ਬ੍ਰੇਕਾਂ ਲਗਾ ਰਹੇ ਨੇ? ਇੱਕ ਮੈਂ ਤੁਹਾਡੇ ਨਾਲ ਗੱਲ ਛੋਟੀ ਜਿਹੀ ਸਾਂਝੀ ਕਰੂੰਗਾ, ਬਾਕੀ ਸਾਰੀ ਗੱਲਾਂ ਇਹ ਤੁਹਾਡੇ ਨਾਲ ਦੱਸਣਗੇ। ਲੈਂਡ ਵਧਾਉਣ ਦਾ ਜਿਹੜਾ ਅੱਜ ਵੀ ਏਰੀਆ ਐਕਸਟੈਂਡ ਦਾ ਇਹਨਾਂ ਨੇ ਕੱਲ੍ਹ ਇੱਕ ਟੇਬਲ ਏਜੰਡਾ ਪੇਸ਼ ਕੀਤਾ, ਜਿਹੜਾ ਜਦੋਂ ਇਹਨਾਂ ਕੋਲ ਉਹ ਆਇਆ, ਇਹਦਾ ਸਾਰਾ ਵੀ ਹਾਊਸ ਦੇ ਵਿੱਚ ਕੀ ਕੀ ਮਤੇ ਡਿਸਕਸ ਹੋਣੇ ਨੇ, ਏਜੰਡਾ ਉਹਦੇ ਵਿੱਚ ਉਹ ਨਹੀਂ ਸੀ। ਔਰ ਜਦੋਂ 2 ਦਿਨ ਪਹਿਲਾਂ ਆਲ ਪਾਰਟੀ ਮੀਟਿੰਗ ਬੁਲਾਈ ਜਾਂਦੀ ਆ, ਉਹਦੇ 'ਚ ਭੈਣ ਜੀ ਪੂਨਮ ਰਤੜਾ ਜੀ ਵੱਲੋਂ ਇਹ ਪੁੱਛੇ ਜਾਣ ਤੇ ਕੀ ਇਸ ਏਜੰਡੇ ਦੇ ਵਿੱਚ ਏਰੀਆ ਐਕਸਟੈਂਡ ਦਾ ਨਹੀਂ ਹੈ, ਉਹ ਕੋਈ ਉਹਦਾ ਮੁੱਦਾ ਤਾਂ ਨਹੀਂ ਹੈ? ਉਹ ਕਹਿੰਦੇ ਨਹੀਂ, ਇਸ ਮੀਟਿੰਗ ਦਾ ਉਹ ਏਜੰਡਾ ਨਹੀਂ ਹੈ।
ਔਰ 2 ਦਿਨ ਬਾਅਦ ਉਹ ਏਜੰਡਾ ਆ ਜਾਂਦਾ, ਹੋਰ ਵੀ ਆ ਜਾਂਦੇ ਆ, ਟੇਬਲ ਏਜੰਡਾ ਆ ਜਾਂਦਾ। ਕਿੱਡਾ ਇੰਪੋਰਟੈਂਟ ਇੱਕ ਮੁੱਦਾ ਸ਼ਹਿਰ ਦਾ, ਅਗਰ 160 ਹੈਕਟੇਅਰ ਏਰੀਆ ਲੁਧਿਆਣਾ ਸ਼ਹਿਰ ਦਾ, ਤਾਂ ਅਗਰ ਉਹ ਜਿਹੜੇ 110 ਦੇ ਲਗਭਗ ਪਿੰਡ ਅਸੀਂ ਸ਼ਾਮਲ ਕਰ ਰਹੇ ਹਾਂ, ਤਾਂ ਉਹਦੇ ਨਾਲ ਇਹ ਉਸ ਤੋਂ ਤਿੰਨ ਗੁਣਾ ਜ਼ਿਆਦਾ ਸ਼ਹਿਰ ਦਾ ਏਰੀਆ ਵੱਧ ਜਾਣਾ। ਬੜਾ ਸਿੱਧਾ ਸਿੱਧਾ, ਜਿਹੜੀ ਕਾਰਪੋਰੇਸ਼ਨ ਲੁਧਿਆਣੇ ਦੇ ਅੰਦਰ ਡਿਵੈਲਪਮੈਂਟ ਨਹੀਂ ਕਰ ਪਾ ਰਹੀ, ਸ਼ਹਿਰ ਦੇ ਅੰਦਰ ਸੜਕਾਂ ਤੋਂ ਲੈ ਕੇ ਕੋਈ ਨਵੀਂ ਡਿਵੈਲਪਮੈਂਟ ਨਹੀਂ ਹੋ ਰਹੀ, ਉਹਨਾਂ ਦਾ ਬੁਰਾ ਹਾਲ ਆ, ਤਾਂ ਇਹ ਅਸੀਂ ਜਿਹੜਾ ਤਿੰਨ ਗੁਣਾ ਏਰੀਆ ਵਧਾਵਾਂਗੇ, ਉਹਦੀ ਡਿਵੈਲਪਮੈਂਟ ਕਿਵੇਂ ਹੋਊਗੀ? ਤੁਸੀਂ ਸੋਚ ਸਕਦੇ ਹੋ ਵੀ ਉਹਦੇ 'ਚ ਰੈਵਨਿਊ ਅਗਰ 1000 ਕਰੋੜ ਦੇ ਲਗਭਗ ਇਸ ਕਾਰਪੋਰੇਸ਼ਨ ਦਾ ਬਜਟ ਹੈ, ਤਾਂ ਉਹਦੇ ਨਾਲ ਉਹ ਬਜਟ 2000 ਕਰੋੜ ਹੋ ਜਾਏਗਾ? ਉਹਦਾ ਕੋਈ ਇਹਨਾਂ ਕੋਲ ਵੇਰਵਾ ਨਹੀਂ। ਉਹ ਜ਼ਿਆਦਾ ਤੋਂ ਜ਼ਿਆਦਾ 200 ਕਰੋੜ ਵੱਧ ਜਾਏਗਾ। ਉਹਦੇ 'ਚ ਜ਼ਿਆਦਾ ਲੈਂਡ ਖਾਲੀ ਆ, ਲੇਕਿਨ ਉਹਨੂੰ ਜੋੜਨਾ ਕਿੱਥੇ ਤੱਕ ਪਏਗਾ? ਚਾਹੇ ਸੀਵਰੇਜ ਦੀ ਆ, ਚਾਹੇ ਰੋਡ ਦੀ ਆ, ਹਰ ਚੀਜ਼ ਦੀ ਕਨੈਕਟੀਵਿਟੀ, ਜਿਹੜੀਆਂ ਫੈਸਿਲਿਟੀਆਂ ਦੇਣੀਆਂ ਪੈਣਗੀਆਂ, ਤਾਂ ਉਹਦਾ ਜਿਹੜਾ ਬਜਟ ਆ, ਉਹ ਇਹਦਾ 3000 ਕਰੋੜ ਤੇ ਜਾ ਕੇ ਵੀ ਘੱਟ ਪਊਗਾ ਕਾਰਪੋਰੇਸ਼ਨ ਨੂੰ। ਉਹ ਪੈਸੇ ਦੀ ਭਰਪਾਈ ਕਿੱਥੋਂ ਹੋਊਗੀ? ਇਹਦੀ ਚਿੰਤਾ ਕਿਹਨੇ ਕਰਨੀ ਆ? ਹਾਊਸ ਨੇ ਕਰਨੀ ਆ। ਹਾਊਸ ਦੇ ਵਿੱਚ ਇਹਦੇ ਤੇ ਕੋਈ ਚਰਚਾ ਹੋਈ? ਕੋਈ ਇੱਕ ਬਿੰਦੂ ਵੀ ਇਸ ਗੱਲ ਦੇ ਉੱਤੇ ਬੋਲਿਆ ਗਿਆ? ਤੁਸੀਂ ਕਿਹਾ ਉਹਦੇ 'ਚ ਆ ਸਰਕਾਰ ਦੀ ਚਿੱਠੀ 31 ਤਰੀਕ ਨੂੰ ਇਹਨਾਂ ਨੂੰ ਆਈ ਹੋਈ ਆ, 10/7/2025 ਨੂੰ, 10/7/2025 ਦੀ ਪੰਜਾਬ ਸਰਕਾਰ ਦੀ ਇਹ ਚਿੱਠੀ ਆਈ ਹੋਈ ਆ ਕਿ ਏਰੀਆ ਐਕਸਟੈਂਡ ਦੇ ਬਾਰੇ ਹਾਊਸ ਦੀ ਮੀਟਿੰਗ ਦੇ ਵਿੱਚ ਰੱਖਿਆ ਜਾਵੇ। ਮੀਟਿੰਗ ਹੁੰਦੀ ਆ, 2 ਦਿਨ ਪਹਿਲਾਂ ਕਹਿੰਦੇ ਆ ਏਜੰਡਾ ਨਹੀਂ ਹੈ। ਇਹਦੇ 'ਚ ਦੂਜਾ ਲਿਖਿਆ ਜੀ, ਅਸੀਂ 31/12 ਤੋਂ ਪਹਿਲਾਂ ਉਹਦਾ ਜਵਾਬ ਦੇਣਾ ਸੀ, ਇਸ ਕਰਕੇ ਲੈ ਕੇ ਆਏ ਆ। ਇਹਨੂੰ ਤੁਸੀਂ ਧੋਖਾਧੜੀ ਨਹੀਂ ਕਹੋਗੇ ਤਾਂ ਹੋਰ ਕੀ ਕਹੋਗੇ? ਵੀ ਇਸ ਢੰਗ ਦੇ ਨਾਲ ਕੀ ਇਹਦੇ 'ਚ ਤੁਸੀਂ ਲੁਕਾਉਣਾ ਕੀ ਚਾਹੁੰਦੇ ਹੋ? ਮੇਰਾ ਸਿੱਧਾ ਸਵਾਲ ਆ ਵੀ ਤੁਸੀਂ ਲੁਕਾਉਣਾ ਕੀ ਚਾਹੁੰਦੇ ਹੋ, ਛੁਪਾਉਣਾ ਕੀ ਚਾਹੁੰਦੇ ਹੋ? ਕੋਈ ਤੁਹਾਡੇ ਦਿਲ 'ਚ ਕਿਹੜਾ ਚੋਰ ਆ? ਅਗਰ ਇਹ ਏਰੀਆ ਐਕਸਟੈਂਡ ਹੋਣਾ, ਸ਼ਹਿਰ ਵੱਧਦਾ ਤੇ ਕਿਸੇ ਨੂੰ ਉਹਦੇ ਨਾਲ ਕੋਈ ਤਕਲੀਫ ਨਹੀਂ, ਸ਼ਹਿਰ ਵਧੇਗਾ, ਵਧਣਾ ਹੀ ਚਾਹੀਦਾ। ਬਟ ਤੁਸੀਂ ਉਹਨੂੰ ਲੁਕੋ ਕੇ ਕਿਉਂ ਵਧਾ ਰਹੇ ਹੋ ਬਈ? ਇਹਦਾ ਤਾਂ ਮਤਲਬ ਸਿੱਧਾ ਸਿੱਧਾ ਜਾਂਦਾ ਵੀ ਤੁਹਾਡੀ ਲੈਂਡ ਪੂਲਿੰਗ ਪਾਲਿਸੀ ਵਾਪਸ ਹੋ ਗਈ ਤੇ ਤੁਸੀਂ ਚੋਰ ਦਰਵਾਜ਼ੇ ਨਾਲ ਹੁਣ ਇਸ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਨੂੰ ਹਥਿਆਣਾ ਚਾਹੁੰਦੇ ਹੋ। ਉਹਦੇ ਪਿੱਛੇ ਜਿਹੜੀ ਗੇਮ ਚੱਲ ਰਹੀ ਹੈ, ਬੜੀ ਜਲਦੀ ਅਸੀਂ ਖੁਲਾਸੇ ਕਰਾਂਗੇ ਉਹਦੇ।
ਸਾਡੇ ਕੋਲ ਸਾਰੇ ਡਾਟੇ ਆ ਰਹੇ ਆ ਵੀ ਇਹ ਕਿਸ ਉਸ ਪਲੈਨਿੰਗ ਦੇ ਅੰਡਰ ਇਹ ਸਾਰਾ ਕੁਝ ਕੀਤਾ ਜਾ ਰਿਹਾ। ਤੁਸੀਂ ਕੋਈ ਉਹਦਾ ਪੈਮਾਨਾ ਕਿੱਥੇ ਕਿੱਥੇ ਤੱਕ ਪਿੰਡਾਂ 'ਚ ਜਾ ਪਹੁੰਚੇ ਹੋ? ਲੁਧਿਆਣੇ ਤੋਂ ਅਗਰ 3 ਗੁਣਾ ਜ਼ਿਆਦਾ ਏਰੀਆ ਵੱਧ ਜਾਂਦਾ ਤੇ ਉਹ ਕਿੱਥੇ ਕਿੱਥੇ ਤੱਕ ਉਹ ਏਰੀਏ ਵੱਧ ਰਹੇ ਨੇ। ਮੈਂ ਕਿਸੇ ਪਾਰਟੀਕੂਲਰ ਪਿੰਡ ਦਾ ਨਾਂ ਨਹੀਂ ਲੈਣਾ। ਤੇ ਉੱਥੇ ਤੱਕ ਪਹੁੰਚਣ ਦੇ ਲਈ ਅਗਰ ਰੇਲਵੇ ਸਟੇਸ਼ਨ ਤੋਂ 20 ਕਿਲੋਮੀਟਰ ਪੈਂਦਾ ਤਾਂ ਕੀ ਉਹ ਏਰੀਆ ਬਾਕੀ ਸਾਈਡਾਂ ਤੇ ਵੀ 20 ਕਿਲੋਮੀਟਰ ਹੈਗਾ? ਇਹ ਪਿਕ ਐਂਡ ਚੂਜ਼ ਦੀ ਨੀਤੀ ਦੇ ਨਾਲ ਇਹ ਸਾਰਾ ਕੁਝ ਡਰਾਫਟ ਤਿਆਰ ਹੋਇਆ, ਬਿਨਾਂ ਕਿਸੇ ਡਿਸਕਸ਼ਨ ਦੇ, ਬਿਨਾਂ ਕਿਸੇ ਹਾਊਸ ਦੇ ਓਪੋਜੀਸ਼ਨ ਦੇ ਲੀਡਰ ਦੇ। ਸੋ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਔਰ ਮੈਂ ਬੇਨਤੀ ਕਰਦਾ ਭੈਣ ਪੂਨਮ ਰਤੜਾ ਜੀ ਨੂੰ, ਜੋ ਹਾਊਸ 'ਚ ਇਹਨਾਂ ਨਾਲ ਬੀਤਿਆ, ਜੋ ਇਹਨਾਂ ਨੂੰ ਲੱਗਿਆ, ਜੋ ਇਹਨਾਂ ਦੇ ਨਾਲ ਕੌਂਸਲਰ ਸਾਡੇ ਸਾਥੀ ਸੀਗੇ ਉਹਨਾਂ ਨਾਲ ਬੀਤਿਆ, ਇਹ ਤੁਹਾਡੇ ਨਾਲ ਸਾਂਝਾ ਕਰਨਗੇ।
ਮੈਂ ਪਹਿਲੇ ਤਾਂ ਸਭ ਤੋਂ ਪਹਿਲੇ ਆਪਣੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੀ, ਜਿਹੜੇ ਸਾਡੇ ਲੁਧਿਆਣਾ ਦੇ ਪ੍ਰਧਾਨ ਹੈ, ਔਰ ਤੁਹਾਡੇ ਸਾਰੇ ਮੀਡੀਆ ਦਾ ਔਰ ਮੇਰੀ ਲੁਧਿਆਣਾ ਦੀ ਸਾਰੀ ਟੀਮ ਦਾ ਇੱਥੇ ਸਵਾਗਤ ਕਰਦੀ ਹਾਂ ਔਰ ਤੁਹਾਡਾ ਬਹੁਤ ਬਹੁਤ thank you ਕਰਦੀ ਹਾਂ ਕਿ ਤੁਸੀਂ ਸਾਡੀ ਆਵਾਜ਼ ਅੱਗੇ ਪਹੁੰਚਾਉਂਦੇ ਹੋ, ਜਿਹੜੀ ਅਸੀਂ ਜਨਤਾ ਦੀ ਆਵਾਜ਼ ਬਣ ਕੇ ਆਏ ਹਾਂ। ਕੱਲ੍ਹ ਦੀ ਮੀਟਿੰਗ ਵਿੱਚ ਇਹੀ ਮਤੇ ਦੀ ਪਹਿਲੇ, ਸਭ ਤੋਂ ਪਹਿਲੇ ਜ਼ੀਰੋ ਆਵਰ ਮਿਲਦਾ, ਬਟ ਉਹ ਨਹੀਂ ਦਿੱਤਾ ਗਿਆ। ਉਹ ਕਹਿੰਦੇ ਪਹਿਲੇ ਮਤੇ ਪੜ੍ਹਾਂਗੇ ਜੀ ਅਸੀਂ, ਉਸ ਤੋਂ ਬਾਅਦ ਤੁਹਾਨੂੰ ਜ਼ੀਰੋ ਆਵਰ ਦਿੱਤਾ ਜਾਏਗਾ। ਲੇਕਿਨ ਜ਼ੀਰੋ ਆਵਰ ਵਿੱਚ ਵੀ ਉਹਨਾਂ ਨੇ ਪਿਕ ਐਂਡ ਚੂਜ਼ ਵਾਲੀ ਜਿਹਨੂੰ ਜਿਹਨੂੰ ਬੋਲਣ ਲਈ ਕਿਹਾ। ਮੈਂ ਆਪਣੇ ਐਜ਼ ਏ ਹਾਊਸ ਲੀਡਰ ਮੈਂ ਸਲਿੱਪ ਭੇਜੀ ਸੀ ਕਿ ਮੇਰੇ ਇਹ ਕਾਉਂਸਲਰ ਸਾਹਿਬਾਨ ਬੋਲਣਗੇ, ਜਿਹਦੇ ਵਿੱਚ ਸਾਡੇ ਰੋਹਿਤ ਸਿੱਕਾ ਜੀ ਦਾ ਵੀ ਨਾਮ ਸੀ, ਬਟ ਉਹਨਾਂ ਨੂੰ ਬੋਲਣ ਦਾ ਕੋਈ ਮੌਕਾ ਨਹੀਂ ਦਿੱਤਾ ਗਿਆ ਔਰ ਨਾ ਹੀ ਮੈਨੂੰ ਪਹਿਲੇ ਬੋਲਣ ਦਾ ਮੌਕਾ ਦਿੱਤਾ ਗਿਆ। ਜਿਹੜੇ ਉਹਨਾਂ ਦਾ ਦਿਲ ਕਰਦਾ ਸੀ ਉਸ ਕਾਉਂਸਲਰ ਨੂੰ ਉਹਨਾਂ ਨੇ ਇੱਕ ਦੋ ਸਾਡੇ ਭਾਰਤੀ ਜਨਤਾ ਪਾਰਟੀ ਦੇ ਸਿਰਫ ਦੋ ਪਾਰਸ਼ਦਾਂ ਨੂੰ ਬੋਲਣ ਦਾ ਮੌਕਾ ਦਿੱਤਾ ਔਰ ਬਾਕੀ ਉਹਨਾਂ ਦੇ ਆਪਣੇ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਕਾਉਂਸਲਰ ਸੀ ਉਹਨਾਂ ਨੂੰ ਬੁਲਵਾਇਆ ਜੀ। ਔਰ ਉਸ ਤੋਂ ਬਾਅਦ ਮੇਰੀ ਇੱਕ ਵਾਰਡ ਦੀ 77 ਨੰਬਰ ਵਾਰਡ ਹੈ ਮੇਰਾ, ਅਤੇ ਉੱਥੋਂ ਦੀ ਮੈਂ ਪਾਰਸ਼ਦ ਹਾਂ। ਮੈਂ ਆਪਣੇ ਵਾਰਡ ਦੀ ਇੱਕ ਸਮੱਸਿਆ ਲੈ ਕੇ ਗਈ ਸੀ ਕਿ ਉੱਥੇ ਪਾਣੀ ਗੰਦਾ ਆ ਰਿਹਾ ਸੀ ਔਰ ਉਹ ਪਾਣੀ 6 ਮਹੀਨਿਆਂ ਤੋਂ ਕਰੀਬ ਮੈਨੂੰ ਰੋਜ਼ ਸ਼ਿਕਾਇਤ ਆ ਰਹੀ ਸੀ ਕਿ ਗੰਦਾ ਪਾਣੀ ਆ ਰਿਹਾ। ਔਰ ਮੈਂ ਆਪਣੀ ਇਹ ਸਮੱਸਿਆ ਲੈ ਕੇ ਉੱਥੇ ਆਪਣੇ ਜਿਹੜੇ ਮੇਅਰ ਸਾਹਿਬ ਹੈ ਔਰ ਕਮਿਸ਼ਨਰ ਸਾਹਿਬ ਨੂੰ ਪੁੱਛ ਰਹੀ ਸੀ ਕਿ ਇਹ ਗੰਦੇ ਪਾਣੀ ਦਾ ਕੀ ਸੋਲਿਊਸ਼ਨ ਹੈ, ਕਿਉਂਕਿ ਮੈਂ ਉਹਨਾਂ ਨੂੰ ਪਹਿਲੇ ਵੀ ਦੱਸ ਚੁੱਕੀ ਸੀ। ਔਰ ਕਮਿਸ਼ਨਰ ਸਾਹਿਬ ਜੀ ਨੇ ਵੀ ਉੱਥੇ ਕਬੂਲ ਕੀਤਾ ਕਿ ਵਾਕਿਆ ਹੀ ਸਾਨੂੰ ਪਤਾ ਹੈ ਕਿ ਤੁਹਾਡੀ ਇਹ ਸਮੱਸਿਆ ਆ ਰਹੀ ਹੈ। ਜਿਹੜੀ ਸਮੱਸਿਆ ਆ ਰਹੀ ਸੀ ਉਹਦਾ ਉਹਨਾਂ ਦੇ ਜਵਾਬ ਦੇਣ ਤੋਂ ਪਹਿਲੇ ਹੀ ਐਮਐਲਏ ਸਾਹਿਬ ਬੋਲ ਪਏ ਕਿ ਤੁਸੀਂ ਚਾਰ ਵਾਰ ਤੋਂ ਐਮਐਲਏ, ਚਾਰ ਵਾਰ ਤੋਂ ਕਾਉਂਸਲਰ ਬਣੇ ਹੋ, ਤੁਸੀਂ ਕੀ ਕੀਤਾ? ਜਦ ਕਿ ਉਦੋਂ ਤਾਂ ਅਸੀਂ ਕੰਮ ਕਰ ਹੀ ਰਹੇ ਹਾਂ, ਲੇਕਿਨ ਇਹ ਸਮੱਸਿਆ ਤਾਂ 6 ਮਹੀਨਿਆਂ ਤੋਂ ਆ ਰਹੀ ਸੀ ਔਰ ਉਹਦਾ ਮੈਂ ਸੋਲਿਊਸ਼ਨ ਮੰਗਿਆ ਸੀ, ਲੇਕਿਨ ਉਹਦਾ ਜਵਾਬ ਉਸ ਤੋਂ ਪਹਿਲੇ ਐਮਐਲਏ ਸਾਹਿਬ ਦੇ ਰਹੇ ਸੀ।
ਮੈਡਮ, 18 ਦਸੰਬਰ ਨੂੰ ਇੱਕ ਮੀਟਿੰਗ ਹੋਈ ਸੀ, ਜਦੋਂ ਬਾਅਦ ਤੁਹਾਡੇ ਪ੍ਰੋਟੈਸਟ ਤੋਂ ਕਾਂਗਰਸ ਤੁਸੀਂ ਪ੍ਰੋਟੈਸਟ ਕੀਤਾ ਤਾਂ ਉਹ ਉਸ ਤੋਂ ਬਾਅਦ ਮਤੇ ਕਹਿੰਦੇ ਪਾਸ ਕੀਤੇ ਗਏ ਸੀ। ਕੀ ਇਹ ਤੁਹਾਡੀ ਕੰਸੈਂਟ ਲਿੱਤੀ ਗਈ ਸੀ? 18 ਦਸੰਬਰ।
ਨਹੀਂ। ਨਹੀਂ ਜੀ,
ਇੱਕ ਮੈਮ, ਤੁਸੀਂ ਹੁਣ ਕਹਿ ਰਹੇ ਹੋ ਕਿ ਹਦੂਦ ਵਧਾਉਣ ਨੂੰ ਲੈ ਕੇ ਚਰਚਾ ਜਿਹੜੀ ਹੈ ਸਾਡੇ ਨਾਲ ਕੀਤੀ ਨਹੀਂ ਗਈ। ਉੱਥੇ ਤਾਂ ਬੀਜੇਪੀ ਦੇ ਕਾਉਂਸਲਰ ਜਿਹੜੇ ਆ ਸਟਰੀਟ ਲਾਈਟਾਂ ਤੇ ਹੀ ਲੜਦੇ ਦਿਖਾਈ ਦਿੱਤੇ। ਉੱਥੇ ਤੁਸੀਂ ਕਿਉਂ ਨਹੀਂ ਓਪਨ ਕੀਤਾ ਹੈਗਾ ਕਿ ਨਹੀਂ, ਸਾਨੂੰ ਇਹ ਪਹਿਲਾਂ ਇਹਦੇ ਤੇ ਚਰਚਾ ਚਾਹੀਦੀ ਹੈ? ਉੱਥੇ ਤਾਂ ਤੁਸੀਂ ਇੱਕ ਇੱਕ ਸਟਰੀਟ ਲਾਈਟ ਤੇ ਸਾਰੇ ਕਾਉਂਸਲਰ ਬੋਲਦੇ ਨਜ਼ਰ ਆਏ ਹਾਊਸ ਦੇ ਵਿੱਚ।
ਉਸ ਟਾਈਮ, ਉਸ ਤੋਂ ਪਹਿਲੇ ਹੀ ਅਸੀਂ ਕਿਹਾ ਸੀ ਕਿ ਸਾਨੂੰ ਜਿਹੜਾ ਤੁਸੀਂ ਮਤੇ ਪਾ ਰਹੇ ਹੋ, ਸਾਨੂੰ ਪਹਿਲੇ ਇੱਥੇ ਹਾਊਸ ਵਿੱਚ ਪੜ੍ਹੇ ਜਾਣ, ਫਿਰ ਹੀ ਅਸੀਂ ਵਿਚਾਰ ਦਿੱਤੇ। ਲੇਕਿਨ ਉਹਨਾਂ ਨੇ ਸਾਡੇ ਕੋਈ ਵਿਚਾਰ ਹੀ ਨਹੀਂ ਲਏ ਔਰ ਫਿਰ ਕਾਉਂਸਲਰ ਉੱਠ ਕੇ ਆਪਣੇ, ਹਲੇ ਤਾਂ ਅਸੀਂ ਪੜ੍ਹੇ ਵੀ ਨਹੀਂ ਤੇ ਟੇਬਲ ਏਜੰਡਾ ਉੱਥੇ ਆਇਆ ਸੀ ਜੀ।
ਅਪੋਜ਼ ਤਾਂ ਕਰਦੇ ਨਾ ਮੈਮ ਉੱਥੇ ਅਪੋਜ਼ ਹੀ ਤੁਸੀਂ ਤਾਂ ਕਿਸੇ ਨੇ ਵੀ ਅਪੋਜ਼ ਨਹੀਂ ਕੀਤਾ, ਬਲਕਿ ਇੱਕ ਕਾਉਂਸਲਰ ਉੱਠ ਕੇ ਕਹਿੰਦੇ ਠੀਕ ਹੈ ਜੀ, ਸਾਨੂੰ ਮਨਜ਼ੂਰ ਹੈ, ਪਰ ਇਹਦੀਆਂ ਹੱਦਾਂ ਘਟਾ ਦਿੱਤੀਆਂ ਜਾਣ।
ਬਟ ਜਦ ਅਸੀਂ ਉੱਥੇ ਟੇਬਲ ਏਜੰਡਾ ਆਇਆ, ਟਾਈਮ ਹੀ ਨਹੀਂ ਦਿੱਤਾ, ਉਹਨਾਂ ਨੇ ਖੁਦ ਹੀ ਪੜ੍ਹਿਆ।
ਕਿਹਨੇ ਇਹ ਗੱਲ ਬਿਲਕੁਲ ਬੀਜੇਪੀ ਵੱਲੋਂ ਕਹੀ ਗਈ। ਐਸਾ ਦੇਖੋ।
ਦੇਖੋ, ਇਸ ਤਰ੍ਹਾਂ
ਹੋਰ ਸੀ ਜਿਹੜੀ, ਇੱਕ ਮਿੰਟ ਰਤਨਾ ਜੀ, ਕੱਲ ਜਿਹੜਾ ਤੁਸੀਂ ਉੱਥੇ ਦਾ ਵਾਕਿਆ ਸੁਣਾਇਆ ਹੈ, ਉਹਦੇ 'ਚ ਇੱਕ ਦੋ ਗੱਲਾਂ ਸੀਗੀਆਂ, ਜਿਹੜਾ ਖਾਸ ਤੌਰ ਤੇ ਜਿਹੜਾ ਲਿਮਿਟ ਵਧਾਉਣ ਨੂੰ ਲੈ ਕੇ ਮੁੱਦਾ ਸੀਗਾ ਔਰ ਜਿਵੇਂ ਇਹਨਾਂ ਨੇ ਵੀ ਕਿਹਾ ਲਾਈਟਾਂ ਨੂੰ ਮੁੱਦੇ ਨੂੰ ਲੈ ਕੇ ਤੁਸੀਂ ਬੈਠੇ ਸੀਗੇ, ਥੋੜਾ ਜਿਹਾ ਸਿੱਕਾ ਜੀ ਬੋਲੇ ਵੀ ਸੀਗੇ ਤੇ ਇਹਨਾਂ ਨੂੰ ਕਹਿੰਦੇ ਸੀ ਬਾਹਰ ਜਾ ਕੇ ਤੁਸੀਂ ਪ੍ਰਦਰਸ਼ਨ ਕਰੋ। ਤੁਸੀਂ ਉਸ ਟਾਈਮ ਵਾਕਆਊਟ ਕਿਉਂ ਨਹੀਂ ਕੀਤਾ ਉੱਥੇ?
ਉੱਥੇ ਤੁਸੀਂ ਕਿਉਂ ਨਹੀਂ ਉੱਠੇ?
ਤੁਸੀਂ ਬੋਲੇ ਕਿਉਂ ਨਹੀਂ? ਤੁਹਾਡੇ ਬੀਜੇਪੀ ਵਾਲੇ ਦੋ ਤਿੰਨ ਐਮਐਲਏ ਦੀ ਤੁਸੀਂ ਉੱਥੇ ਜਾ ਕੇ ਮਿੱਠੀਆਂ ਮਿੱਠੀਆਂ ਗੱਲਾਂ ਕਰ ਰਹੇ ਸੀ, ਤੁਹਾਡੇ ਬੀਜੇਪੀ ਵਾਲੇ ਦੋ ਐਮਐਲਏ, ਮੈਨੂੰ ਨਾਮ ਨਹੀਂ ਯਾਦ ਆ ਰਿਹਾ।
ਯਾਦ ਆ ਜਲਾ ਕਿ ਤੁਸੀਂ ਬਾਹਰ ਗਿਆ
ਕੱਢ ਰਹੇ ਸੀਗੇ ਸਾਰੇ।
ਤੁਸੀਂ ਉੱਥੇ ਆਪੋਜੀਸ਼ਨ ਦਾ ਇੱਕ ਰੋਲ ਪਲੇ ਕਿਉਂ ਨਹੀਂ ਕੀਤਾ ਤੁਸੀਂ ਕੱਲ ਉੱਥੇ?
ਤੁਸੀਂ ਉੱਥੇ ਸ਼ਾਂਤ ਰਹੇ ਤੇ ਬੋਲੇ ਨਹੀਂ।
ਤੁਹਾਡੇ ਇੱਕ
ਤੁਹਾਡੀ ਪਾਵਰ ਸਿਸਟਮ ਦੇ ਵਿੱਚ ਆਪੋਜੀਸ਼ਨ ਦੀ
ਨਹੀਂ, ਦੇਖੋ, ਇਸ ਤਰ੍ਹਾਂ ਸੀਗਾ, ਇੱਕ ਪਾਰਟੀ ਦੀ ਅਸੀਂ ਇੱਕ ਸਟ੍ਰੈਟਜੀ ਬਣਾਈ ਸੀ। ਕੀ ਹੁੰਦਾ, ਜਿਵੇਂ ਪਿਛਲੀ ਵਾਰੀ ਇਹਨਾਂ ਨੇ 1000 ਤੋਂ ਜ਼ਿਆਦਾ ਮਤੇ ਪਾਸ ਕੀਤੇ, ਏਜੰਡਾ ਆਇਆ, ਉੱਥੇ ਕੀ ਹੋਇਆ ਤੁਸੀਂ ਦੇਖਿਆ ਹੋਣਾ ਨਾ, ਮਤਾ 1 ਤੋਂ 1017 ਪਾਸ ਪਾਸ ਪਾਸ, ਠੀਕ ਹੈ। ਹੁਣ ਵੀ ਸਾਨੂੰ ਪਤਾ ਸੀ ਇਹਨਾਂ ਨੇ ਇਸ ਤਰ੍ਹਾਂ ਹੀ ਕਰਨਾ, ਬਟ ਅਸੀਂ ਆਪਣੇ ਕੌਂਸਲਰਾਂ ਨੂੰ ਇਹ ਗੱਲ ਕਹੀ ਸੀ ਵੀ ਇਸ ਵਾਰ ਅਸੀਂ ਵਾਕ ਆਊਟ ਨਹੀਂ ਕਰਨਾ, ਤੁਸੀਂ ਆਖਰੀ ਟਾਈਮ ਤੱਕ, ਆਖਰੀ ਬਾਲ ਤੱਕ ਉੱਥੇ ਡਟੇ ਰਹਿਣਾ ਔਰ ਹਰ ਗੱਲ ਦਾ ਜਵਾਬ ਤਲਬੀ ਕਰਨੀ ਆ। ਔਰ ਅਗਰ ਉਹਦੇ ਲਈ ਸਿੱਕਾ ਜੀ 10 ਵਾਰੀ ਖੜੇ ਹੋਏ ਹੋਣੇ ਆ, ਤਾਂ ਕਿਸ ਢੰਗ ਦੇ ਨਾਲ ਹਰ ਵਾਰੀ ਇਹ ਅਗਰ ਆਪਣੇ ਜਵਾਬ ਇਹ ਐਡਰੈਸ ਕਰ ਰਹੇ ਆ ਉਹਨਾਂ ਨੂੰ, ਮੇਅਰ ਸਾਹਿਬ ਨੂੰ ਜਾਂ ਕਮਿਸ਼ਨਰ ਸਾਹਿਬ ਨੂੰ, ਤਾਂ ਜਵਾਬ ਐਮਐਲਏ ਸਾਹਿਬ ਦੇ ਰਹੇ ਆ। ਇਹ ਤੁਸੀਂ ਦੂਸਰੀ ਗੱਲ ਕੀਤੀ ਸਟਰੀਟ ਲਾਈਟ ਦੀ, ਮੈਂ ਤੁਹਾਨੂੰ ਦੱਸਣਾ ਸਟਰੀਟ ਲਾਈਟ ਦਾ ਜਿਹੜਾ ਮੁੱਦਾ ਨਾ, ਇੱਕ ਬੜਾ ਗੰਭੀਰ ਮੁੱਦਾ, ਉਹਨੂੰ ਛੋਟਾ ਲਾਈਟ ਨਹੀਂ ਲੈ ਸਕਦੇ। ਤੁਸੀਂ ਆਪਣੇ ਕੌਂਸਲਰਾਂ ਨੂੰ 50 50 100 100 ਵੰਡੀਆਂ ਹੋਈਆਂ ਨੇ ਔਰ ਜਿਹੜੇ ਕੋਈ ਬਾਕੀ ਨੇ ਉਹਨਾਂ ਨੂੰ ਤੁਸੀਂ ਦੋ ਦੋ ਲਾਈਟਾਂ ਵੀ ਨਹੀਂ ਦੇ ਰਹੇ ਔਰ ਇਸ ਤਰ੍ਹਾਂ ਕਹਿ ਰਹੇ ਨੇ ਤੁਹਾਨੂੰ ਅਸੀਂ ਪੰਜ ਦੇ ਦਾਂਗੇ, ਦੋ ਦੇ ਦਾਂਗੇ। ਵਾਈ ਬਈ ਉੱਥੇ ਦੀ ਜਨਤਾ ਜਨਤਾ ਨਹੀਂ ਹੈਗੀ? ਤੁਸੀਂ ਆਪਣੇ ਕਿਸੇ ਹੋਰ ਥਰਡ ਪਰਸਨ ਦੇ ਥਰੂ ਐਮਐਲਏ ਕਿਸੇ ਨੂੰ ਕੁਝ ਦੇ ਦੇਵੇ, ਇਹ ਕਿਵੇਂ ਵੰਡਿਆ ਜਾ ਰਿਹਾ? ਬੜਾ ਵੱਡਾ ਮੁੱਦਾ ਹੈ, ਇਸ ਚੀਜ਼ ਨੂੰ ਇੰਨਾ ਆਸਾਨੀ ਨਾਲ ਨਹੀਂ ਅਸੀਂ ਲੈ ਸਕਦੇ। ਔਰ ਜਿਨ੍ਹਾਂ ਨੂੰ ਬੀਤਦੀ ਆ, ਜਨਤਾ ਅਗਰ ਪੁੱਛਦੀ ਆ, ਕੌਂਸਲਰ ਨੂੰ ਪੁੱਛੇਗੀ ਵੀ ਸਾਨੂੰ ਜੀ ਲਾਈਟਾਂ ਚਾਹੀਦੀਆਂ, ਪੰਜ ਦੋ ਚਾਹੀਦੀਆਂ, ਉਹ ਇਹ ਨਹੀਂ ਦੇ ਇਹਨਾਂ ਨੂੰ ਮਿਲ ਰਹੀਆਂ, ਉਹ ਦੇ ਨਹੀਂ ਪਾ ਰਹੇ, ਤੇ ਫਿਰ ਉਹਦੀ ਜਵਾਬਦੇਹੀ ਇਹਨਾਂ ਦੀ ਹੈ ਨਾ। ਇਹਨਾਂ ਨੇ ਪੁੱਛਣਾ ਕਿਹਨੂੰ ਆ? ਉਹਨਾਂ ਨੂੰ ਪੁੱਛਣਾ। ਇਹ ਮੁੱਦਾ ਹਰੇਕ ਕੌਂਸਲਰ ਦਾ। ਸਿੱਕਾ ਜੀ।
ਪਰ ਜਿਹੜਾ ਹਾਊਸ ਦੇ ਵਿੱਚ ਖੇਲਿਆ ਜਾ ਰਿਹਾ ਸੀ, ਉਹ ਤਾਂ ਇਹ ਸੀਗਾ ਹੁਣ ਸਾਡੀ ਵਾਰੀ, ਫਿਰ ਤੁਹਾਡੀ ਵਾਰੀ।
ਨਹੀਂ, ਨਹੀਂ, ਨਹੀਂ।
ਕੱਲ ਬਿਲਕੁਲ ਵੀ ਐਂ ਸੀਗਾ ਜਿਵੇਂ ਬੀਜੇਪੀ, ਕਾਂਗਰਸ, ਅਕਾਲੀ ਦਲ ਦਾ ਚਲੋ ਕਹਿ ਨਹੀਂ ਸਕਦੇ ਵੀ ਆਮ ਆਦਮੀ ਇਕੱਠੇ ਖੇਡ ਰਹੇ ਨੇ ਵੀ
ਨਹੀਂ ਨਹੀਂ
ਨਹੀਂ ਨਹੀਂ,
ਆਪਸ ਵਿੱਚ ਕੋਈ ਗੱਲ
ਨਹੀਂ ਨਹੀਂ,
ਐਸੀ ਕੋਈ
ਹਾਊਸ ਦਾ ਬਿਲਕੁਲ ਵੀ ਇਸੇ ਤਰ੍ਹਾਂ ਲੱਗ ਰਿਹਾ ਸੀਗਾ,
ਸਿੱਕਾ ਜਵਾਬ ਦੇ ਦਿਓ
ਮੈਂ
ਨਹੀਂ।
ਨਹੀਂ ਦਿਖ ਰਿਹਾ ਸੀਗਾ।
ਤੁਹਾਨੂੰ ਬਰੀਫ ਕਰ ਦਿੰਨਾ। ਤੁਸੀਂ ਇਤਿਹਾਸ ਖੋਲ੍ਹ ਲਓ ਲੁਧਿਆਣੇ ਦਾ, ਪੰਜਾਬ ਦਾ, ਕਦੀ ਇਸ ਤਰ੍ਹਾਂ ਦੀ ਕਠਪੁਤਲੀ ਮੇਅਰ ਦੇਖੀ ਹੈ ਕਿ ਅਸੀਂ ਐਡਰੈਸ ਕਰ ਰਹੇ ਹਾਂ ਮੇਅਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਔਰ ਪੰਜ ਮਾਈਕ?
ਨਹੀਂ ਸਿੱਕਾ ਜੀ, ਇਹ ਸਾਡਾ ਇਹ ਤਾਂ ਅਸੀਂ ਦੇਖਿਆ ਸਾਰਾ ਕੁਝ, ਜਿਹੜਾ ਤੁਹਾਡੀ ਆਪਸ ਵਿੱਚ ਸਮਝੌਤੇ ਨਾਲ ਜਿਹੜਾ ਹਾਊਸ ਚੱਲ ਰਿਹਾ ਸੀ, ਅਸੀਂ ਉਹਦੇ ਬਾਰੇ ਪੁੱਛਦੇ ਹਾਂ।
ਸਰ ਪਲੀਜ਼, ਪਲੀਜ਼, ਮੈਂ ਤੁਹਾਨੂੰ
ਇਹ ਕੱਲ ਅੱਜ ਲੱਗੀਆਂ ਹੋਈਆਂ ਖਬਰਾਂ ਨੇ, ਅਸੀਂ ਸੁਣ ਚੁੱਕੇ ਹਾਂ, ਅਸੀਂ ਬੈਠੇ ਸੀ ਉੱਥੇ ਤਾਂ ਕੱਲ ਤੁਸੀਂ ਬੋਲੇ ਨਹੀਂ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਟਾਰਗੇਟ ਕਰ ਰਹੇ ਹੋ।
ਤੁਸੀਂ
ਤੁਸੀਂ ਕੱਲ ਕਿਉਂ ਨਹੀਂ ਇਹ ਗੱਲਾਂ ਹੋਈਆਂ? ਨਾ ਮੈਡਮ ਪੂਨਮ ਰਤੜਾ ਬੋਲੇ, ਬੜੇ ਆਰਾਮ ਨਾਲ ਹੋ ਰਿਹਾ ਸੀ ਵੀ ਦੇ ਰਿਹਾ ਤੁਹਾਨੂੰ, ਫੜਾ ਰਿਹਾ ਜੀ, ਇੱਧਰ ਤੁਸੀਂ ਵੀ ਜੀ ਤੁਹਾਨੂੰ ਟਾਈਮ ਨਹੀਂ ਮਿਲਿਆ, ਤੁਸੀਂ ਵੀ ਬੋਲ, ਕੋਈ ਇਸ ਤਰ੍ਹਾਂ ਲੱਗੇ ਨਹੀਂ ਰਿਹਾ ਸੀ ਕੱਲ ਹਾਊਸ ਦਾ ਵੀ ਹਾਊਸ ਚੱਲ ਰਿਹਾ, ਐਂ ਲੱਗ ਰਿਹਾ ਸੀਗਾ ਵੀ ਆਪੋ ਆਪਣੀ ਬਾਰੀ ਦੇਖ ਰਹੇ ਨੇ, ਇਕੱਠੇ ਬਹਿ ਕੇ ਬਾਅਦ ਚ ਖਾਣਾ ਖਾਵਾਂਗੇ।
ਕਿਦਵਈ ਨਗਰ ਦਾ ਕਿਦਵਈ ਨਗਰ ਦਾ
ਇਹੀ ਕੁਝ ਲੱਗਿਆ
ਇਹ ਪ੍ਰੈਸ਼ਰ
ਨਾਮ ਗੁਸਾਈ ਸਾਹਿਬ ਦੇ
ਇੱਕ
ਹੋਣਾ, ਐਮਐਲਏ ਪ੍ਰੈਸ਼ਰ
ਨਾਮ
ਨਹੀਂ ਨਹੀਂ ਨਹੀਂ
ਪੈ
ਹਾਂ, ਕੱਲ ਇਹੀ ਸੀ ਗੱਲ
ਭਾਜੀ
ਨਹੀਂ, ਮੈਂ ਇੱਕ
ਥੋੜਾ।
ਇੱਕ ਨਾ ਸਿੱਕਾ ਸਾਹਿਬ ਇਹ ਨਾਮ ਜੋੜਦਾ ਮੈਂ
ਗੱਲ ਤੁਹਾਨੂੰ ਦੱਸਣ ਲੱਗਾ। ਕੱਲ ਜਿਹੜਾ ਉੱਥੇ ਖੇਲ ਹੋਇਆ, ਉਹ ਗੁੰਡਾ ਰਾਜ ਹੈ,
ਹਾਂ ਖੇਲ ਨਹੀਂ, ਐ ਨਾ ਕਹੋ,
ਨਹੀਂ।
ਉਹ ਗੁੰਡਾ। ਨਾ ਨਾ ਨਾ,
ਇਹ ਕਹੋ
ਅੱਜ ਨਹੀਂ, ਅੱਜ ਨਹੀਂ,
ਸਰ,
ਤੁਸੀਂ ਆਪਸੀ ਗੱਠਜੋੜ ਹੋਈ ਆ ਤੁਹਾਡਾ,
ਆਹ ਸਵਾਲ
ਸਿੱਕਾ ਜੀ।
ਜਿਸ ਪ੍ਰਕਾਰ ਐਮਐਲਏ ਸਾਹਿਬ ਦਾ ਸੱਤਾ ਦਾ ਨਸ਼ਾ ਸਿਰ ਚੜ ਕੇ ਬੋਲ ਰਿਹਾ ਸੀ, ਕੋਈ ਚੁਣਿਆ ਹੋਇਆ ਨੁਮਾਇੰਦਾ,
ਅੱਜ ਗੁੰਡਾ
ਤੁਸੀਂ ਬੋਲੇ ਨਹੀਂ ਫਿਰ।
ਮੇਰੀ ਗੱਲ ਸੁਣੋ ਜੀ, ਮੈਂ ਤੁਹਾਡੇ ਉਸ ਗੱਲ ਤੇ ਆਣ ਲੱਗਾ। ਕੋਈ ਚੁਣਿਆ ਹੋਇਆ ਨੁਮਾਇੰਦਾ ਜਦੋਂ ਪਬਲਿਕ ਦੀ ਆਵਾਜ਼ ਰੱਖਣ ਲੱਗਦਾ ਸੀ ਤੇ ਉਹਦੇ ਨਾਲ ਪਰਸਨਲ ਹੋ ਜਾਂਦੇ ਸੀ। ਉਹਨੂੰ ਕਿਹਾ ਜਾਂਦਾ ਸੀ, ਤੇਰੇ ਪ੍ਰਾਪਰਟੀ ਦੇ ਕੰਮ ਨੇ, ਤੂੰ ਪ੍ਰਾਪਰਟੀ ਲੈ ਲੈਣਾ, ਮੈਂ ਤੇਰੇ ਕੱਚੇ ਚਿੱਠੇ ਖੋਲਾਂਗਾ। ਕਿਸੇ ਨੂੰ ਕਿਹਾ ਜਾਂਦਾ ਸੀਗਾ ਕਿ ਤੂੰ ਸਵਾਲ ਚੱਕਿਆ, ਤੇਰੇ ਤੇ 2 ਦਿਨਾਂ ਬਾਅਦ ਪਰਚਾ ਦਰਜ ਹੋ ਸਟੇਜ ਦੇ ਉੱਪਰੋਂ, ਮੰਚ ਦੇ ਉੱਪਰੋਂ।
ਇਹ ਗੱਲਾਂ
ਇਹ ਐਮਐਲਏ ਸਾਹਿਬ ਦੇ ਆ।
ਨਹੀਂ, ਉਹਦਾ ਜਵਾਬ ਮੌਕੇ ਤੇ ਹੋਣਾ ਚਾਹੀਦਾ ਸੀ ਨਾ।
ਗੌਰਵ ਭੱਟੀ ਦੀ ਗੱਲ ਕਰਦੇ।
ਸੁਣੋ ਜੀ, ਜਦੋਂ ਮੈਂ ਜਵਾਬ ਦੇਣ ਲੱਗਾ, ਸਾਡਾ ਇੱਕ ਮਰਿਆਦਿਤ ਪਾਰਟੀ ਹੈ ਸਾਡੀ ਇੱਕ, ਅਸੀਂ ਇੱਕ ਪ੍ਰੋਟੋਕਾਲ ਦੇ ਨਾਲ ਸਾਡੇ ਹਾਊਸ ਦੇ ਮੈਡਮ ਰਤੜਾ ਜੀ ਨੇ ਪਰਚੀ ਭੇਜੀ, ਸਲਿੱਪ ਭੇਜੀ ਵੀ ਇਹ ਸਾਡੇ ਬੁਲਾਰੇ ਨੇ, ਇਹਨਾਂ ਨੇ ਮੁੱਦੇ ਚੱਕਣੇ ਨੇ। ਉਹਨਾਂ ਦਾ ਤਾਂ ਨਾਮ ਹੀ ਨਹੀਂ ਲਿੱਤਾ ਗਿਆ। ਉੱਤੋਂ ਐਮਐਲਏ ਸਾਹਿਬ ਕਹਿੰਦੇ ਸੀ, ਉਹਨੂੰ ਫਲਾਣੇ ਨੂੰ ਬੁਲਵਾ ਬਈ। ਇਹ ਕੋਈ ਹਾਊਸ ਸੀਗਾ?
ਨਹੀਂ, ਜਿਹੜੇ ਬੋਲੇ ਨੇ ਬਿਨਾਂ ਪਰਚੀਆਂ ਤੋਂ ਬੋਲੇ ਨੇ ਬੀਜੇਪੀ ਦੇ?
ਬਿਨਾਂ ਪਰਚੀ ਤੋਂ ਬੋਲੇ ਨੇ ਕਈ, ਕਈ ਬਿਨਾਂ ਪਰਚੀ ਤੋਂ ਬੋਲੇ ਨੇ ਕਈ।
ਨਹੀਂ, ਫੇਰ ਮਰਿਆਦਾ ਕਿੱਥੇ ਗਈ ਬੀਜੇਪੀ ਦੀ?
ਅਸੀਂ ਤਾਂ ਪ੍ਰੋਟੈਸਟ ਕਰਦੇ ਹਾਂ
ਬਈ।
ਨਹੀਂ
ਜਦੋਂ,
ਹਾਊਸ ਤਾਂ ਨੋ
ਨਹੀਂ ਨਹੀਂ ਨਹੀਂ, ਫਿਰ
ਨਹੀਂ ਨਹੀਂ,
ਨੋ ਨੋ,
ਬੀਜੇਪੀ ਦੀ ਮਰਿਆਦਾ ਕਿੱਥੇ ਗਈ ਜਿਹੜੇ ਬੋਲੇ ਨੇ ਬੀਜੇਪੀ ਦੇ ਫਿਰ?
ਜਦੋਂ
ਛੋਟੇ ਵੀਰ, ਇੱਕ ਮਿੰਟ, ਇੱਕ ਮਿੰਟ ਸਿੱਕਾ ਜੀ। ਛੋਟੇ ਵੀਰ, ਹਾਊਸ ਬੀਜੇਪੀ ਚਲਾ ਰਹੀ ਸੀ?
ਨਹੀਂ ਨਹੀਂ,
ਹਾਊਸ ਚਲਾ ਰਹੀ ਆ ਕਾਰਪੋਰੇਸ਼ਨ, ਹਾਊਸ ਚਲਾ ਰਹੇ ਆ ਐਮਐਲਏ। ਮੈਂ ਤੁਹਾਨੂੰ ਕੀ ਕਹਿ ਰਿਹਾ, ਅਪੰਗ ਹੋ ਗਈ ਮੇਅਰ, ਅਪੰਗ ਹੋ ਗਿਆ ਤੁਹਾਡਾ ਕਮਿਸ਼ਨਰ, ਤੇ ਬੀਜੇਪੀ ਨੂੰ ਤਾਂ ਜਦੋਂ ਕੋਈ ਸਾਡਾ ਨਾਲ ਦੇ ਕਿਸੇ ਦੀ ਵੀ ਚਿੱਠੀ ਉਹ ਕਹਿ ਦੇਣਗੇ ਬੋਲੋ ਮੱਲੀ ਸਾਹਿਬ, ਮੱਲੀ ਸਾਹਿਬ ਬੋਲਣਗੇ। ਬਟ ਸਵਾਲ ਇਹ ਆ ਵੀ ਜਿਨ੍ਹਾਂ ਨੂੰ ਨਾਮ ਬੋਲੇ ਗਏ ਉਹਨਾਂ ਨੂੰ ਮੌਕਾ ਕਿਉਂ ਨਹੀਂ ਮਿਲਿਆ?
ਨਹੀਂ
ਮਰਿਆਦਾ ਦਾ ਇਹ ਹਨਨ ਆ।
ਧੀਮਾਨ ਸਾਹਿਬ, ਫਿਰ ਉੱਥੇ ਆਪੋਜੀਸ਼ਨ ਲੀਡਰ ਨੇ ਆਪਣਾ ਰੋਲ ਕਿਉਂ ਨਹੀਂ ਅਦਾ ਕੀਤਾ ਹੈ?
ਪੂਰਾ ਅਦਾ ਕੀਤਾ। ਤੁਸੀਂ ਸਾਰੀਆਂ ਉਹਦੀ ਕਲਿੱਪ
ਬਿਲਕੁਲ ਜੀ, ਉੱਠ ਕੇ ਕਿਹਾ।
ਨਹੀਂ, ਜਦੋਂ
ਦੇਖੋ ਤੁਹਾਡੀ।
ਨਹੀਂ।
ਉਹਨਾਂ ਨੇ ਕਿਹਾ ਸੀਗਾ ਕਿ ਹਰ ਤੁਹਾਡੇ ਵੱਲੋਂ ਮੁੱਦਾ ਚੱਕਿਆ ਗਿਆ ਸੀ, ਹਰ ਵਾਰਡ ਦੇ ਵਿੱਚ ਜਿਹੜੇ ਹਲਕਾ ਇੰਚਾਰਜ ਲਾਏ ਹੋਏ ਆ ਆਮ ਆਦਮੀ ਪਾਰਟੀ ਨੇ, ਉਹ ਹਾਵੀ ਹੋ ਰਹੇ ਨੇ, ਉਹ ਕੰਮ ਕਰਵਾ ਰਹੇ ਨੇ, ਸਾਡਾ ਕ੍ਰੈਡਿਟ ਲੈ ਕੇ ਜਾ ਰਹੇ ਆ, ਤੁਸੀਂ ਤਾਂ ਬੋਲੇ ਨਹੀਂ ਉਦੋਂ।
ਸਾਡੇ ਬੋਲੇ ਨੇ ਜੀ, ਸਾਡੇ ਕਾਉਂਸਲਰ ਬੋਲੇ ਨੇ, ਰੁਚੀ ਮੈਡਮ
ਬਿਲਕੁਲ, ਸਾਡੇ ਕਾਉਂਸਲਰ ਸਾਹਿਬ ਬੋਲੇ ਆ ਨਾ,
ਉਹ ਉਹੀ ਵਿਚਾਰੀ
ਬੋਲੇ ਨੇ,
ਮਤਲਬ
ਉਹਨਾਂ ਦੇ ਸਿਰ ਤੇ
ਔਨ ਰਿਕਾਰਡ ਹੈ, ਰੁਚੀ ਮੈਡਮ ਬੋਲੇ ਨੇ,
ਜਦ ਉਹਨਾਂ ਨੂੰ, ਹਾਂਜੀ।
ਨਹੀਂ, ਇੱਕ
ਮੈਡਮ ਬੋਲੇ ਨੇ।
ਮੈਡਮ ਕੀ ਬੋਲ ਕੇ ਅਸੀਂ ਸੁਣਿਆ ਸਾਰਾ, ਰੁਚੀ ਮੈਡਮ ਕੀ ਬੋਲੇ ਆ।
ਉਹਨਾਂ ਨੇ ਮੁੱਦਾ ਚੱਕਿਆ ਕਿ ਵਾਰਡ ਇੰਚਾਰਜ ਦੀ ਡੈਫੀਨੇਸ਼ਨ ਦਿਓ।
ਤੇ ਉਹਨਾਂ ਨੇ ਚੁੱਕਿਆ ਨਾ ਕਿ ਵਾਰਡ ਇੰਚਾਰਜ। ਹਾਂ,
ਹਾਂ,
ਉਹ ਗੱਲ ਨੂੰ ਬਦਲ ਕੇ ਦੂਜੇ ਪਾਸੇ ਲੈ ਜਾਂਦੇ ਸੀ ਐਮਐਲਏ, ਮੇਅਰ ਸਾਹਿਬ ਤਾਂ ਬੋਲਦੇ ਹੀ ਨਹੀਂ ਸੀ। ਇਹ ਸਵਾਲ ਦੇ ਜਵਾਬ ਮੇਅਰ ਸਾਹਿਬ ਨੇ ਦੇਣੇ, ਨਾ ਕਿ ਹਲਕਾ ਇੰਚਾਰਜ ਜਾਂ ਐਮਐਲਏ ਨੇ ਦੇਣੇ।
ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਤੁਸੀਂ ਜਵਾਬ ਦਿਓ ਇਸ ਗੱਲ ਦਾ। ਤੁਹਾਨੂੰ ਉਹ ਸਾਰਾ ਕੁਝ ਠੀਕ ਲੱਗਿਆ?
ਨਹੀਂ, ਅਸੀਂ ਤਾਂ ਪਹਿਲੇ ਹੀ ਕਹਿ ਰਹੇ ਸੀਗੇ ਕਿਸੇ ਨੂੰ ਨਹੀਂ ਠੀਕ ਲੱਗਿਆ, ਉੱਥੇ ਹੋਈ ਕੁਝ ਨਹੀਂ ਸੀਗਾ।
ਜੇ ਨਹੀਂ ਨਹੀਂ ਨਹੀਂ, ਜੇ ਸਵਾਲ ਇਹ ਦੇਖੋ, ਸਵਾਲ ਇਹ ਹੁੰਦਾ ਜਦੋਂ ਓਪੋਜੀਸ਼ਨ 'ਚ ਬੀਜੇਪੀ ਦੇ 18 ਕੌਂਸਲਰ ਨੇ, ਠੀਕ ਹੈ ਨਾ, ਅਗਰ ਉਹ ਹਾਊਸ ਚਲਾ ਰਹੇ ਨੇ, ਸਰਕਾਰ ਆ, 6 ਐਮਐਲਏ ਬੈਠੇ ਨੇ, ਉਹ ਆਪਣੇ ਢੰਗ ਨਾਲ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਅਸੀਂ ਕਿਉਂ ਤੁਹਾਨੂੰ ਸਾਰੇ ਭਰਾਵਾਂ ਨੂੰ ਬੁਲਾਇਆ ਵੀ ਤੁਸੀਂ ਆਵਾਜ਼ ਹੋ ਜਨਤਾ ਦੀ, ਤੁਸੀਂ ਪਬਲਿਕ ਦੀ ਆਵਾਜ਼ ਹੋ। ਅਸੀਂ ਉਹਨੂੰ ਚੱਕਣਾ ਸਾਡਾ ਧਰਮ ਆ, ਜੋ ਗਲਤ ਹੋਇਆ ਉਹਨੂੰ ਦੱਸਣਾ ਸਾਡਾ ਧਰਮ ਆ, ਉਹਦੇ ਖਿਲਾਫ ਆਵਾਜ਼ ਚੱਕਣਾ ਜ਼ਰੂਰੀ ਆ। ਅਗਰ ਉਹ ਕੁਝ ਹੋ ਰਿਹਾ, ਉਹਦੀ ਆਵਾਜ਼ ਚੱਕਣਾ ਉਹਦੇ ਲਈ ਆ। ਸਿੱਕਾ ਜੀ ਜੋ ਗੱਲਾਂ ਦੱਸਣਾ ਚਾਹੁੰਦੇ ਨੇ ਤੁਹਾਨੂੰ, ਇੱਕ ਵਾਰੀ ਇਹਨਾਂ ਦੀ ਸੁਣੋ ਪੂਰੀਆਂ ਗੱਲਾਂ, ਉਹ ਤੋਂ ਬਾਅਦ ਤੁਸੀਂ ਸਵਾਲ ਕਰਿਓ।
ਇਹ ਬਸ ਇੱਕ ਸਵਾਲ ਲੈ ਲਿਓ, ਇੱਕ ਸਵਾਲ ਲੈ ਲਿਓ ਜੀ। ਪਹਿਲਾਂ ਇਹ ਦੱਸ ਦਿਓ ਕਿ ਫਿਰ ਆਪੋਜੀਸ਼ਨ ਲੀਡਰ ਨੇ, ਮੈਂ ਪਹਿਲਾਂ ਹੀ ਪੁੱਛਿਆ, ਉੱਥੇ ਆਪਣਾ ਰੋਲ ਕੀ ਅਦਾ ਕੀਤਾ। ਦੂਜਾ, ਤੁਸੀਂ ਹਾਊਸ ਦੇ ਵਿੱਚ ਕਿਹੜੇ ਕਿਹੜੇ ਸਵਾਲ ਚੱਕੇ, ਬਸ ਇੰਨਾ ਜਵਾਬ।
ਦੇਖੋ
ਮੈਂ ਇੱਕ ਮਿੰਟ, ਮੈਂ ਦਿੰਦਾ ਜਵਾਬ ਇਹਦਾ, ਸੁਣੋ।
ਨਹੀਂ, ਮੈਂ ਮੈਡਮ ਨੂੰ
ਉਹ ਇੱਕ ਮਿੰਟ ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ। ਓਪੋਜੀਸ਼ਨ ਲੀਡਰ ਦੇ ਹੱਥ 'ਚ ਅਸੀਂ ਤਲਵਾਰ ਨਹੀਂ ਫੜਾਈ ਹੋਈ। ਓਪੋਜੀਸ਼ਨ ਲੀਡਰ ਨੇ ਜਦੋਂ ਆਪਣਾ ਸਵਾਲ ਚੱਕਿਆ, ਇੱਕ ਮਿੰਟ ਗੱਲ ਸੁਣ ਲਿਓ ਪੂਰੀ, ਐਂ ਬੋਤਲ ਲਹਿਰਾਈ, ਲਹਿਰਾਈ ਨਾ, ਉਹ ਬੋਤਲ ਲਹਿਰਾਈ ਔਰ ਉਹਨਾਂ ਨੂੰ ਕਿਹਾ, ਉਹ ਕਹਿੰਦੇ ਜੀ ਤੁਸੀਂ 4 ਵਾਰ ਦੇ ਕੌਂਸਲਰ ਆ, ਇਹਦਾ ਮਤਲਬ ਤੁਹਾਡੇ ਕਰਕੇ ਪਾਣੀ ਗੰਦਾ ਆ ਰਿਹਾ, ਤੁਹਾਡੇ ਕਰਕੇ। ਐਮਐਲਏ ਸਾਹਿਬ ਇਹ ਪੁੱਛ ਰਹੇ ਨੇ, ਤਾਂ ਉਹ ਐਮਐਲਏ ਸਾਹਿਬ ਉਸੇ ਏਰੀਏ ਚੋਂ ਕੌਂਸਲਰ ਦਾ ਚੁਣਾਵ ਹਾਰੇ ਨੇ ਔਰ ਉੱਥੇ 4 ਸਾਲ ਤੋਂ ਐਮਐਲਏ ਨੇ। ਹੁਣ ਗੰਦਾ ਪਾਣੀ ਆਉਣ ਦੇ ਲਈ ਕਾਰਪੋਰੇਸ਼ਨ ਜ਼ਿੰਮੇਵਾਰ ਆ, ਕੌਂਸਲਰ ਜ਼ਿੰਮੇਵਾਰ ਆ, ਸਿੱਧੀ ਸਿੱਧੀ ਇਹਨਾਂ ਦੀ ਉਹ ਝੜਪ ਹੋ ਰਹੀ ਆ। ਹੁਣ ਤੁਸੀਂ ਓਪੋਜੀਸ਼ਨ ਦੇ ਲੀਡਰ ਨੂੰ ਤਲਵਾਰ ਫੜਾਉਣ ਤੋਂ ਰਹੇ,
ਨਹੀਂ, ਫਿਰ ਡਰ ਗਏ ਨਾ ਜੀ ਉਹ ਜਿਹੜੀ ਪਾਰਟੀ ਕਹਿ ਰਹੀ ਸੀ ਆਡਿਟ ਕਰਵਾਣੀ ਹੈ,
ਫੇਰ ਉਹੀ ਗੱਲ। ਨਹੀਂ, ਇਹ ਲੌਜੀਕਲੀ ਸਵਾਲ ਨਹੀਂ
ਡਰਨ ਵਾਲਾ ਕੋਈ ਗੱਲ ਨਹੀਂ ਜੀ,
ਗੱਲ ਤੇ ਡਰ ਗਈ।
ਤੁਹਾਡਾ, ਲੌਜੀਕਲੀ ਸਵਾਲ ਨਹੀਂ ਆ।
ਸਾਡਾ ਕੌਂਸਲਰ ਬੋਲ ਰਿਹਾ ਸੀ।
ਕਿਉਂ ਲੌਜੀਕ ਨਹੀਂ ਆ?
ਚਲੋ ਮੈਂ ਚਲੋ।
ਉਦੋਂ ਹਾਊਸ 'ਚ ਤਾਂ ਤੁਸੀਂ ਇੱਕ ਵਾਰ ਵੀ ਨਹੀਂ ਬੋਲੇ ਤੁਸੀਂ।
ਦੇਖੋ, ਬੇਨਤੀ ਹੈ, ਜਦੋਂ ਮੈਡਮ ਨੂੰ ਕਿਹਾ ਜਾਂਦਾ ਕਿ ਤੁਸੀਂ ਤਿੰਨ ਵਾਰੀ ਜਿੱਤੇ ਹੋ, ਅਵਲ ਦੀ ਮੈਂ ਭੈਣ ਜੀ ਚੌਥੀ ਵਾਰੀ ਜਿੱਤੇ ਨੇ, ਉੱਥੇ ਨਾ ਟੀਸ ਨਿਕਲ ਰਹੀ ਸੀਗੀ ਕਿ ਇਹਨਾਂ ਨੇ ਐਮਐਲਏ ਨੂੰ ਹਰਾਇਆ। ਉੱਥੇ ਮੁੱਦੇ ਤੇ ਤਾਂ ਆਂਦੇ ਹੀ ਨਹੀਂ ਸੀ। ਅਗਰ ਮੁੱਦੇ ਤੇ ਆਣੇ ਹੁੰਦੇ, ਬਗੈਰ ਮਾਈਕ ਤੋਂ ਮੈਂ ਉੱਥੇ ਬੋਲਿਆ ਕਿ ਮੈਨੂੰ ਮਾਈਕ ਦਿੱਤਾ ਜਾਵੇ। ਦੇਖੋ, ਮੇਰੀ ਗੱਲ ਸੁਣੋ, ਐਫਐਨਸੀਸੀ ਦੇ 2300 ਮੁੱਦੇ ਦੇ ਉੱਤੇ, 2300 ਮੁੱਦਿਆਂ ਦੇ ਉੱਪਰ ਸਾਡੇ ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰਾਸ਼ਰ ਜੀ ਕਹਿੰਦੇ ਆ, ਅੱਖਾਂ ਤੇ ਪੱਟੀ ਬੰਨ੍ਹ ਲਓ, ਕੰਨਾਂ 'ਚ ਉਂਗਲਾਂ ਦੇ ਲਓ, ਬੁੱਲ ਸੀ ਲਓ ਤੇ ਤਾੜੀਆਂ ਮਾਰੋ, ਵਧੀਆ ਵਧੀਆ ਵਧੀਆ। ਨੋ ਸ਼ੇਮ, ਸ਼ੇਮ ਹੈ ਇਹ। ਇੱਕ ਮਿੰਟ ਸਰ, ਇੱਕ ਮਿੰਟ। 2300 ਮਤੇ ਐਫਐਨਸੀਸੀ ਦੇ ਪਾਸ ਹੋਇਆ। ਮੈਂ ਓਪਨ ਡਿਬੇਟ ਕਰਨਾ ਚਾਹੁੰਦਾ, ਕਿਸੇ ਇੱਕ ਕਾਉਂਸਲਰ ਨੂੰ ਵੀ ਉਹ ਮਤੇ ਦਾ ਪਤਾ ਹੈ? ਜਦੋਂ ਅਸੀਂ ਕਹਿੰਦੇ ਆ ਕਿ ਅਸੀਂ ਕਾਹਦੀ ਐਪਰੀਸ਼ੀਏਟ ਕਿਸ ਚੀਜ਼ ਦਾ ਕਰੀਏ, ਸਾਨੂੰ ਪਤਾ ਹੀ ਨਹੀਂ ਤੁਸੀਂ 2300 ਮਤਿਆਂ ਤੇ ਕੀ ਕੀਤਾ ਹੈ। ਮਤਾ ਨੰਬਰ ਜਿਹੜਾ ਅਸੀਂ ਕੱਢਿਆ, ਮਤਾ ਨੰਬਰ 627, ਹਲਕਾ ਨਾਰਥ, ਚੌਧਰੀ ਮਦਨ ਲਾਲ ਬੱਗਾ ਦੀ ਸਿਫਾਰਿਸ਼ ਦੇ ਉੱਪਰ 160 ਸਫਾਈ ਕਰਮਚਾਰੀ ਰੱਖਿਆ। ਕਿਸੇ ਨੂੰ ਕੋਈ ਪਤਾ ਤੁਹਾਡੇ ਚੋਂ ਕਿੱਥੇ ਲੱਗੇ ਨੇ? ਕੋਈ ਮਿਸਟੋਲ ਬਾਰੇ ਜਾਣਕਾਰੀ ਹੈ? ਜਦੋਂ ਸਵਾਲ ਚੱਕਣ ਲੱਗੇ ਤਾਂ ਮਾਈਕ ਨਹੀਂ ਦੇਣਾ। ਕੀ ਮਾਈਕ? ਮੈਨੂੰ ਧਮਕੀਆਂ ਦਿੰਦੇ ਉੱਥੇ, ਮਾਈਕ ਨਹੀਂ ਦੇਣਾ। ਕਿਉਂ ਨਹੀਂ ਦੇਣਾ ਮਾਈਕ? ਮੈਨੂੰ ਲੋਕਾਂ ਨੇ ਭੇਜਿਆ ਉੱਥੇ, ਮੈਂ ਆਵਾਜ਼ ਚੱਕਾਂਗਾ ਉੱਥੇ।
ਮੇਰਾ ਨਾਮ ਪਰਚੀ ਤੇ ਲਿਖ ਕੇ ਭੇਜਿਆ ਗਿਆ, ਮੇਰਾ ਨਾਮ ਇੱਕ ਵਾਰੀ ਕੰਸੀਡਰ ਨਹੀਂ ਕੀਤਾ। 10 ਵਾਰੀ ਮੈਂ ਮਾਈਕ ਫੜਨ ਦੀ ਕੋਸ਼ਿਸ਼ ਕੀਤੀ ਕਿ ਕਹਿੰਦੇ ਕਿਉਂ ਮਾਈਕ ਦੇਣਾ ਨੂੰ, ਬਾਹਰ ਜਾ ਕੇ ਧਰਨਾ ਲਾ, ਆਵਾਜ਼ ਨਹੀਂ ਚੱਕਣੀ ਸੀ।
ਨਹੀਂ ਸਿੱਕਾ ਜੀ, ਛੱਡੋ, ਇੱਕ ਸੈਕਿੰਡ ਯਾਰ, ਇੱਕ ਸੈਕਿੰਡ ਯਾਰ, ਇੱਕ ਮਿੰਟ।
ਬਾਈਕਾਟ ਤੇ ਮੈਂ ਦੱਸਦਾ, ਉਹਨਾਂ ਦਾ ਮਕਸਦ ਹੀ ਇਹ ਸੀਗਾ ਕਿ ਅਸੀਂ ਬਾਈਕਾਟ ਕਰੀਏ, ਬਾਈਕਾਟ ਕਰੀਏ।
ਬਾਈਕਾਟ।
ਅਸੀਂ ਬਾਈਕਾਟ ਕਰਾਂਗੇ ਤਾਂ ਉਹਨਾਂ ਦੇ ਪਾਸ ਪਾਸ, ਅੱਗੇ ਤਾਂ ਕਹਿੰਦੇ ਪਾਸ ਪਾਸ ਪਾਸ, ਅੱਜ ਤੱਕ ਕੱਲ੍ਹ ਤਾਂ ਪਾਸ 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 ਵੀ ਨਹੀਂ ਕਰਾਇਆ।
ਸਿੱਕਾ ਜੀ, ਇਹਦਾ ਇੱਕ ਸੈਕਿੰਡ, ਜਿਹੜੇ ਮੇਰੇ ਸਾਥੀ ਕਹਿ ਰਹੇ, ਮੈਂ ਤਾਂ ਕੱਲ ਗਿਆ ਨਹੀਂ ਸੀ ਉੱਥੇ, ਮੈਨੂੰ ਪਤਾ ਨਹੀਂ, ਲੇਕਿਨ ਜਿਹੜੇ ਮੇਰੇ ਸਾਥੀ ਕਹਿ ਰਹੇ, ਇਹਦਾ ਮਤਲਬ ਹੈ ਕਿ ਬੀਜੇਪੀ ਦੀ ਜਿਹੜੀ ਟੀਮ ਸੀਗੀ, ਜਿਹੜੀ ਆਪੋਜੀਸ਼ਨ ਬੈਠੀ ਹੈ, ਇਹਨਾਂ ਵਿੱਚ ਲੈਕ ਆਫ ਕੋਆਰਡੀਨੇਸ਼ਨ ਸੀ ਜਾਂ ਇਨੀਸ਼ੀਏਟਿਵ ਹੈ ਨਹੀਂ ਸੀ? ਜਿਵੇਂ ਉਹਨਾਂ ਨੇ ਵੀ, ਕਿੱਥੇ ਗਏ ਉਹ, ਉਹਨਾਂ ਨੇ ਵੀ ਤੇ ਇਹਨਾਂ ਨੇ ਵੀ, ਜਿਹੜੇ ਉੱਥੇ ਸੀਗੇ, ਇਹਦਾ ਮਤਲਬ ਜਾਂ ਤਾਂ ਇਹਨੂੰ ਇੰਪਰੂਵ ਕਰੋ ਤੇ ਜਾਂ ਫਿਰ ਏਦਾਂ ਹੀ ਫੇਸ ਕਰੋ।
ਤਰਸੇਮ ਜੀ ਆ ਬੈਠੇ ਆ।
ਦੇਖੋ,
ਜਾਂ ਹੋਮਵਰਕ ਨਹੀਂ ਸੀ ਇਹਨਾਂ ਦਾ?
ਹੋਮਵਰਕ ਨਹੀਂ।
ਅਸੀਂ ਤਾਂ ਉਹ ਤਾਂ ਦੇਖੋ ਮੇਰੀ ਗੱਲ ਸੁਣੋ, ਉਹ ਤਾਂ ਚਾਹੁੰਦੇ ਸੀਗੇ ਕਿ ਅਸੀਂ ਪਹਿਲੇ ਸੱਟੇ ਤੇ ਹੀ ਬਾਈਕਾਟ ਕਰੀਏ ਤੇ ਉਹ ਆਪਣਾ ਕੰਮ ਕਰਕੇ ਚੋਰ ਦਰਵਾਜ਼ੇ ਤੋਂ ਜਾਣ।
ਉਹ ਯਾਰ, ਉਸ ਤੋਂ ਦੁਬਾਰਾ ਆ ਸਕਦੇ ਹੋ ਬਾਈਕਾਟ ਕਰਕੇ, ਵਾਕਆਊਟ ਕਰਕੇ ਦੁਬਾਰਾ ਆ ਜਾਓ।
ਭਾਜੀ, ਜਦੋਂ ਹੁਣ ਆਪਾਂ ਪੜ੍ਹ ਰਹੇ ਹਾਂ, ਉਹਦੇ ਉੱਤੇ ਆਪਣੇ ਪ੍ਰਧਾਨ ਜੀ ਨਾਲ ਗੱਲ ਕੀਤੀ, ਸਟ੍ਰੈਟਜੀ ਤਿਆਰ ਹੋਏਗੀ, ਉੱਤੇ ਇਹਨਾਂ ਦੇ ਜਿਹੜੀਆਂ ਇਹਨਾਂ ਨੇ ਦਿਨ ਦਿਹਾੜੇ ਡਾਕੇ ਮਾਰੇ ਨੇ, ਉਹ ਉਜਾਗਰ ਕੀਤੇ ਜਾਣਗੇ।
ਸਰ, ਕੱਲ ਇੱਕ ਸਪੌਟ ਸੀਗਾ, ਇੱਕ ਮੀਟਿੰਗ ਸੀ, ਉੱਥੇ ਕਰਮਚਾਰੀਆਂ ਨੇ ਵੀ ਆਪਣੀ ਜਿਹੜੇ ਮੁੱਦੇ ਨੇ ਉਹ ਪ੍ਰੋਟੈਸਟ ਕਰਕੇ ਉੱਥੇ ਜ਼ਾਹਿਰ ਕੀਤੇ, ਪ੍ਰੈਜ਼ੈਂਟ ਕੀਤੇ। ਬੀਜੇਪੀ ਕੀ ਕਮਜ਼ੋਰ ਪੈ ਗਈ ਸੀ, ਆਪਣੇ ਮੁੱਦੇ ਰੱਖ ਨਹੀਂ ਪਾਈ ਉਹਨਾਂ ਦੇ ਅੱਗੇ?
ਦੇਖੋ, ਅਸੀਂ ਹਾਊਸ ਦੇ ਅੰਦਰ ਸੀ, ਤੁਸੀਂ ਹਾਊਸ ਸਾਰਾ ਦੇਖਿਆ। ਉੱਥੇ ਤੁਹਾਨੂੰ ਮੈਂ ਬਾਰ-ਬਾਰ ਇੱਕੋ ਗੱਲ ਕਰਦਾ, ਲੋਕਤੰਤਰ ਦਾ ਹਨਨ ਹੋਇਆ, ਆਵਾਜ਼ ਦੱਬੀ ਗਈ। ਉਹਨਾਂ ਨੂੰ ਮੈਨੂੰ ਦੱਸੋ ਕੀ ਲੋੜ ਹੈ ਕਿ ਆਮ ਆਦਮੀ ਪਾਰਟੀ ਦੇ ਇੱਕ ਬੀਜੇਪੀ ਦਾ ਕਾਉਂਸਲਰ ਨੂੰ ਮੌਕਾ ਦਿੰਦੇ ਸੀ, ਫਿਰ ਕਾਂਗਰਸ ਨੂੰ ਦਿੰਦੇ ਸੀ, ਫਿਰ ਅਕਾਲੀ ਦਲ ਨੂੰ ਦਿੰਦੇ, ਤਿੰਨ ਬੰਦੇ ਆਮ ਆਦਮੀ ਪਾਰਟੀ ਦੇ ਬੋਲਦੇ ਸੀ। ਉਹ ਕੀ ਕਰਦੇ ਸੀ?
ਸਿੱਕਾ ਜੀ, ਗੱਲ ਇਹ ਹੈ ਕਿ
ਉਹ ਸਿੱਧਾ ਸਿੱਧੇ ਤੌਰ ਤੇ ਕਹਿੰਦੇ ਸੀ ਸਾਡੀਆਂ ਲਾਈਟਾਂ ਵੀ ਲੱਗ ਗਈਆਂ ਜੀ, ਸਾਡੀਆਂ ਸੜਕਾਂ ਵੀ ਬਣ ਗਈਆਂ ਜੀ। ਭਾਈ, ਸਾਨੂੰ ਤਾਂ ਪਤਾ ਤੁਹਾਡਾ ਤਾਂ ਸਾਰਾ ਕੁਝ ਹੋ ਹੀ ਜਾਂਦਾ, ਜਿਨ੍ਹਾਂ ਦਾ ਨਹੀਂ ਹੋ ਰਿਹਾ ਉਹ ਲੁਧਿਆਣਵੀ ਨਹੀਂ ਹੈਗੇ ਕਿਆ?
ਉਹੀ
ਮੈਂ ਦੱਸਦਾ
ਉਹ ਲੁਧਿਆਣਵੀ ਨਹੀਂ ਹੈਗੇ?
ਸਿੱਕਾ ਜੀ, ਅਸੀਂ ਗੱਲ ਲੈਂਡ ਪੂਲਿੰਗ ਦੀ ਗੱਲ ਕਰ ਰਹੇ ਹਾਂ।
ਠੀਕ ਹੈ ਜੀ, ਕੱਲ ਲੱਗ ਰਿਹਾ ਕੱਲ ਲੈਂਡ ਪੂਲਿੰਗ ਜਿਹੜੇ ਕੱਲ ਇਹ ਮੀਟਿੰਗ ਸੀ ਜਨਰਲ ਹਾਊਸ ਦੀ, ਲੱਗ ਰਿਹਾ ਵੀ ਲੈਂਡ ਪੂਲਿੰਗ ਨੂੰ ਜਿਹੜੀ ਸਕੀਮ ਨੇ ਵਾਪਸ ਦਿੱਤੀ ਤਾਂ ਉਹਨੂੰ ਦੁਬਾਰਾ ਕਰਨ ਵਾਸਤੇ।
ਮੇਨ ਤਾਂ ਉਹ ਇਸ਼ੂ ਹੈ ਇਨਡਾਇਰੈਕਟਲੀ
ਨਹੀਂ, ਇੱਕ ਮਿੰਟ, ਮੈਂ
ਬਿਲਕੁਲ ਜੀ।
ਬਿਲਕੁਲ ਜੀ, ਬਿਲਕੁਲ।
ਜੀ ਇਹੀ ਕਹਿਣਾ ਚਾਹੁੰਦਾ ਸਿੱਕਾ ਜੀ, ਇਸ ਟਾਈਮ ਆਪੋਜੀਸ਼ਨ ਦਾ ਮਤਲਬ ਇਹ ਸੀਗਾ ਕਿ ਉੱਥੇ ਇਸ ਗੱਲ ਦਾ ਵਰਕਆਊਟ ਤਾਂ ਕਰਦੇ ਨਾ ਤੁਸੀਂ, ਜਦੋਂ ਤੁਹਾਡੀ ਨਹੀਂ ਸੁਣੀ ਜਾ ਰਹੀ ਸੀ ਤੁਸੀਂ ਬਾਹਰ ਆ ਜਾਂਦੇ,
ਚੋਰ ਵਾਸਤੇ ਹੀ ਹੈ।
ਭਾਈ ਸਾਹਿਬ, ਇੱਕ ਮਿੰਟ, ਮੈਂ ਤੁਹਾਨੂੰ ਬਰਦਰ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਉੱਥੇ ਆਵਾਜ਼ ਚੱਕੀ ਗਈ ਕਿ ਜ਼ੀਰੋ ਆਵਰਸ ਪਹਿਲਾਂ ਦਿੱਤਾ ਜਾਵੇ।
ਘੱਟੋ ਘੱਟ ਤੁਹਾਨੂੰ ਮਨਾਉਂਦੇ ਜਾਂ ਜੋ ਵੀ ਕਰਦੇ, ਕੁਛ ਨਾ ਕੁਛ ਤਾਂ ਕਰਦੇ ਨਾ ਜੀ।
ਤੁਸੀਂ ਸਾਰੇ ਸੀਗੇ ਉੱਥੇ?
ਹਾਂਜੀ, ਸਾਰੇ ਸੀਗੇ ਜੀ।
ਜ਼ੀਰੋ ਆਵਰਸ ਦਾ ਮਤਲਬ ਕੀ ਹੁੰਦਾ? ਆਪਣੇ ਆਪਣੇ ਵਾਰਡ ਦੀ ਗੱਲ ਰੱਖੀ ਜਾਵੇ। ਉਹ ਕਹਿੰਦੇ ਨਹੀਂ ਜੀ, ਤੁਸੀਂ ਜਿੱਦ ਕਰਦੇ ਹੋ, ਅਸੀਂ ਪਹਿਲੇ ਮਤਾ ਪੜਾਂਗੇ। ਮਤਾ ਪੜ੍ਹਨਾ ਔਰ ਮਤੇ ਦੇ ਉੱਪਰ ਚਰਚਾ ਕਰਨਾ, ਕਿੰਨਾ ਫਰਕ ਹੈ ਇਸ ਗੱਲ ਦੇ ਉੱਪਰ। ਅਸੀਂ ਕਿਹਾ ਸੀ, ਸਾਡੀ ਡਿਮਾਂਡ ਕੀ ਸੀ? ਜ਼ੀਰੋ ਆਵਰਸ ਪਹਿਲੇ ਸੁਣ ਲਓ, ਮਤੇ ਨੂੰ ਪੜ੍ਹੋ, 30 ਮਤੇ ਨੇ ਜੀ, ਇੱਕ ਇੱਕ ਮਤੇ ਨੂੰ ਬੋਲਿਆ ਜਾਵੇ, ਇੱਕ ਇੱਕ ਮਤੇ ਦੇ ਉੱਪਰ ਤਰਕ ਵਿਤਰਕ ਕੀਤਾ ਜਾਵੇ। ਉਹਨਾਂ ਨੇ ਕੀਤਾ ਹੀ ਨਹੀਂ। ਉਹ ਤਾਂ ਸਿਰਫ ਖੇਲਾ ਖੇਲ ਰਹੇ ਸੀ ਡਾਕਾ ਮਾਰਨ ਦਾ, ਵੀ ਕਿਸੇ ਤਰੀਕੇ ਅੰਡਰ ਦਾ ਟੇਬਲ ਇਸ ਮਤੇ ਨੂੰ ਬਾਹਰ ਕੱਢਿਆ ਜਾਵੇ।
ਮੋਰਲ ਆਫ the story ਕੀ ਹੈ,
ਤੇ ਜਿਹੜੇ ਪਹਿਲਾਂ
ਨਹੀਂ
ਦੱਸੋ।
ਤੁਹਾਡੇ ਕਾਉਂਸਲਰ ਨੂੰ ਬੋਲਣ ਦਾ ਮੌਕਾ ਮਿਲਿਆ ਸੀ, ਤੁਸੀਂ ਉਹਨਾਂ ਦੀ ਮਾਧਿਅਮ ਨਾਲ ਬੁਲਵਾ ਲੈਂਦੇ, ਉਹਨਾਂ
ਯਾਰ, ਸਾਡੇ ਦੋਸਤਾਂ ਦਾ ਮਤਲਬ ਯਾਰ ਕੌਣ?
ਨਹੀਂ, ਉਹ
ਦੇਖੋ,
ਨੂੰ ਹੀ ਕਹਿ ਦਿੰਦੇ।
ਉਹਨਾਂ ਨੇ ਮੁੱਦੇ ਚੱਕੇ ਆ ਨਾ, ਦੇਖੋ।
ਨਹੀਂ, ਸਾਡੇ ਮੇਰੇ ਸਾਥੀਆਂ ਦਾ ਇਹ ਹੈ ਕਿ ਤੁਸੀਂ ਉੱਥੇ ਜਿੰਨੀ ਤਾਕਤ ਨਾਲ ਤੁਹਾਨੂੰ ਬੋਲਣਾ ਚਾਹੀਦਾ ਸੀ, ਤੁਸੀਂ ਨਹੀਂ ਬੋਲੇ। ਤੁਹਾਡੀ ਕੋਆਰਡੀਨੇਸ਼ਨ ਨਹੀਂ ਸੀ ਜਾਂ ਹੋਮਵਰਕ ਨਹੀਂ ਸੀ ਕਰਕੇ ਗਏ ਜਾਂ ਤੁਹਾਨੂੰ ਪਤਾ ਨਹੀਂ ਸੀਗਾ ਕਿ ਕੀ ਕੀ ਉਹ ਆ ਰਹੀ ਹੈ।
ਟੇਬਲ ਏਜੰਡਾ ਦਿੱਤਾ ਸਾਨੂੰ ਜੀ, ਟੇਬਲ ਏਜੰਡਾ ਦਿੱਤਾ।
ਟੇਬਲ ਏਜੰਡੇ ਦਾ ਤਾਂ ਪਤਾ ਹੀ ਨਹੀਂ ਸੀ।
ਜਿਹੜੇ ਭੈਣ ਜੀ, ਜਿਹੜੇ ਆਲ ਪਾਰਟੀ ਮੀਟਿੰਗ ਦੇ ਵਿੱਚ ਇੱਕ ਮੇਅਰ ਸਾਹਿਬ ਆਪਣੀ ਗੱਲ ਤੋਂ ਹੀ ਮੁੱਕਰ ਜਾਣ ਕਿ ਅਸੀਂ ਜਿਹੜਾ ਲੈਂਡ ਵਾਲਾ ਮੁੱਦਾ ਵਾ, ਗਾਂਵ ਵਾਲਾ ਮੁੱਦਾ ਵਾ, ਉਹ ਨਹੀਂ ਲੈ ਕੇ ਆ ਰਹੇ।
ਨਹੀਂ ਲੈ ਕੇ ਆਵਾਂਗੇ।
ਔਰ ਉੱਥੇ ਹਾਊਸ ਦੀ ਮੀਟਿੰਗ ਦੇ ਵਿੱਚ ਹੱਲਾ ਗੁੱਲਾ ਕਰਵਾ ਕੇ ਜਾਂ ਤਾਂ ਵਾਕਆਊਟ ਕਰਵਾਉਣਾ ਚਾਹੁੰਦੇ ਸੀ ਤਾਂ ਕਿ ਪਾਸ ਕਰ ਲਿੱਤਾ ਜਾਵੇ, ਜਾਂ ਫਿਰ ਜ਼ੀਰੋ ਆਵਰਸ ਬਾਅਦ ਚੋਂ ਦਿੱਤਾ ਜਾਵੇ ਤਾਂ ਕਿ ਹਰ ਬੰਦੇ, ਦੇਖੋ, ਕਾਉਂਸਲਰ ਨੇ ਸਭ ਤੋਂ ਪਹਿਲੇ ਕਾਉਂਸਲਰ ਨੇ ਆਪਣੇ ਇਲਾਕੇ ਦੀ ਗੱਲ ਕਰਨੀ ਹੈ। ਉਹ ਮੁੱਦਿਆਂ ਤੋਂ ਐ ਥੱਲੇ ਕਰਕੇ, ਮੁੱਦੇ ਥੱਲੇ ਕਰਤੇ ਤਾਂ ਕਰੋ ਜੀ, ਦੱਸੋ, ਤੁਹਾਡੇ ਪਾਣੀ ਨਹੀਂ ਸਾਫ਼ ਆਉਂਦਾ, ਤੁਹਾਡੀ ਸੜਕ ਨਹੀਂ ਬਣੀ, ਤੁਹਾਡੀ ਸਟਰੀਟ ਲਾਈਟ ਨਹੀਂ ਹੈਗੀ, ਉਹਨਾਂ 'ਚ ਉਲਝਾ ਲਏ। ਸਾਨੂੰ ਤਾਂ ਮਿਲਿਆ 20% ਟਾਈਮ ਸਾਡੀ ਪਾਰਟੀ ਨੂੰ, ਬਾਕੀ 80 ਪੈਸੇ ਪਾਰਟੀ ਤੋਂ ਉਹ ਆਪਣੇ ਗੁਣਗਾਨ ਗਣਵਾਉਂਦੇ ਰਹੇ।
ਤੁਸੀਂ ਉਹੀ ਕੈਸ਼ ਕਰਦੇ ਵੀ ਜਿਹੜਾ ਤੁਹਾਨੂੰ 20% ਮਿਲਿਆ ਸੀਗਾ।
20% ਦੇ ਵਿੱਚ ਸਾਹਿਬ ਤੁਹਾਡੇ ਸਾਹਮਣੇ
ਚਲੋ ਖੈਰ।
ਚਲੋ ਤੁਸੀਂ ਦੇਖੋ ਗੱਲ
FIR ਦੀਆਂ ਧਮਕੀਆਂ, ਉਹਨੂੰ ਬਾਹਰ ਜਾ ਕੇ ਧਰਨਾ ਲਾਓ ਕਹਿਤਾ।
ਚਲੋ ਸਰ, ਜਿੱਥੇ ਵੀ ਹੁਣ
ਡਰੇ ਫਿਰ ਉਹੀ ਗੱਲ ਆ ਗਈ
ਨਹੀਂ
ਲੈਕ ਹੋਏ ਨੇ,
ਨਾ।
ਡਰੇ ਨਹੀਂ, ਕਿੱਥੋਂ ਡਰੇ ਦੱਸੋ?
ਚਲੋ ਜਿੱਥੇ ਵੀ ਹੁਣ ਲੈਕ ਹੋਏ ਨੇ,
Thank you very much. ਚਲਿਏ ਜੀ।
ਮੈਂ ਇੱਕ ਮਿੰਟ,
ਬਰੀਫ ਚ ਸਮ ਅਪ ਕਰ ਦਿਓ ਸਰ, ਹੁਣ ਪ੍ਰੈਸ ਕਾਨਫਰੰਸ ਹੈ, ਬਰੀਫ ਚ ਸਮ ਅਪ ਕਰ ਦਿਓ, ਤੁਹਾਡੀ ਕੀ ਡਿਮਾਂਡਸ ਨੇ, ਕੀ ਇਸ਼ੂ ਤੁਸੀਂ ਹਾਈਲਾਈਟ ਕਰੋ ਬਰੀਫ ਦੇ ਵਿੱਚ ਸਮ ਅਪ।
ਮੈਂ ਸਿੱਕਾ ਹੀ ਕੋਈ ਗੱਲ ਕਰਨ ਲਈ ਨਹੀਂ।
ਨਹੀਂ ਨਹੀਂ, ਕਰੋ ਜੀ ਤੁਸੀਂ।
ਦੇਖੋ, ਮੇਰੀ ਬੇਨਤੀ ਇਹ ਆ, ਸ਼ਾਇਦ ਨਾ ਮੇਰੀ ਗੱਲ ਨੂੰ ਤੁਸੀਂ ਧਿਆਨ ਨਾਲ ਨਹੀਂ ਪਹਿਲਾਂ ਸੁਣਿਆ। ਮੈਂ ਤੁਹਾਨੂੰ ਕੀ ਕਿਹਾ ਵੀ ਇਹ ਲੋਕਤੰਤਰਕ ਮਰਿਆਦਾ ਦੇ ਖਿਲਾਫ ਸੀ ਸਾਰਾ ਕੁਝ, ਅਸੀਂ ਉਸ ਦੇ ਖਿਲਾਫ ਆਵਾਜ਼ ਚੱਕ ਰਹੇ ਹਾਂ। ਸਦਨ 'ਚ ਆਉਣਾ, ਸ਼ਹਿਰ ਦੀ ਬਿਹਤਰੀ ਲਈ ਕੰਮ ਕਰਨਾ, ਕੋਈ ਵੀ ਮਤੇ ਆਉਣਾ, ਉਹਦੇ 'ਤੇ ਡਿਸਕਸ਼ਨ ਤਾਂ ਹੋਣੀ ਚਾਹੀਦੀ ਆ, ਔਰ ਉਹ ਡਿਸਕਸ਼ਨ ਦਾ ਤਰੀਕਾ ਵੀ ਕੋਈ ਚਾਹੀਦਾ, ਹਮੇਸ਼ਾ ਹੁੰਦਾ। ਇਹ ਪਹਿਲੀ ਵਾਰੀ ਇਹ ਸਰਕਾਰ ਦੇ ਵਿੱਚ ਕਿ ਉਸ ਹਾਊਸ ਨੂੰ ਉਹ ਨਹੀਂ ਚਲਾ ਰਹੇ ਮੇਅਰ ਜਾਂ ਕਮਿਸ਼ਨਰ, ਉਹਨੂੰ ਚਲਾ ਰਹੇ ਨੇ MLA ਸਾਹਿਬਾਨ, ਔਰ ਬਾਰ-ਬਾਰ ਹਰ ਇੱਕ ਨੂੰ ਰੋਕਿਆ ਜਾ ਰਿਹਾ। ਜੇ ਓਪੋਜੀਸ਼ਨ ਦੇ ਨੇਤਾ ਕਾਂਗਰਸ ਪਾਰਟੀ ਦੇ, ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ। ਇਹ ਤਾਂ ਫੇਰ ਵੀ ਇਹਨਾਂ ਨੇ ਮੁੱਦਾ ਚੱਕਿਆ ਪਾਣੀ ਵਾਲਾ, ਉਹ ਖੜ੍ਹੇ ਹੋ ਕੇ 10 ਵਾਰ ਬੋਲਦੇ ਰਹੇ, ਉਹ 10 ਵਾਰੀ ਖੜ੍ਹੇ ਹੋਏ। ਓਪੋਜੀਸ਼ਨ ਦੇ ਨੇਤਾ ਸ਼ਾਮ ਸੁੰਦਰ ਮਲਹੋਤਰਾ ਜੀ, ਉਹਨਾਂ ਨੂੰ 10 ਵਾਰੀ ਬਿਠਾਤਾ ਗਿਆ, ਇਹਨਾਂ ਨੂੰ ਬਾਈ ਨੇਮ ਲੈ ਕੇ 10 ਵਾਰੀ ਬਹਿ ਜਾ ਸਿੱਕਾ ਓਏ, ਬਹਿ ਜਾ ਓਏ ਸਿੱਕਾ ਓਏ। ਯਾਰ ਇਹ ਮਰਿਆਦਾ? Who is ਸਿੱਕਾ? ਇਹ ਰੋਹਿਤ ਸਿੱਕਾ ਨੇ, ਕੌਂਸਲਰ ਨੇ ਚੁਣੇ ਹੋਏ, ਸੈਕੰਡ ਟਾਈਮ ਦੇ ਕੌਂਸਲਰ ਨੇ, ਉਪ ਨੇਤਾ ਨੇ। ਤੁਸੀਂ ਇੱਕ ਅਨਮਰਿਆਦਿਤ ਢੰਗ ਦੇ ਨਾਲ ਕਿਸੇ ਨੂੰ ਉਹਦਾ ਨਾਮ ਵੀ ਉਸ ਢੰਗ ਦੇ ਨਾਲ ਲੈ ਕੇ ਬਿਠਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਇਹਨੂੰ ਆਪਾਂ ਕਿਵੇਂ ਜਸਟੀਫਾਈ ਕਰਾਂਗੇ? ਪਹਿਲੀ ਗੱਲ। ਦੂਸਰੀ ਗੱਲ ਦੇਖੋ ਬਈ, ਜਿਹੜਾ ਇਹ ਲੈਂਡ ਪੂਲਿੰਗ ਦਾ, ਜਿਹੜਾ ਇਹਨਾਂ ਨੇ ਉਹ ਲੈਂਡ ਪੂਲਿੰਗ ਵਾਲੀ ਪਾਲਿਸੀ ਨੂੰ ਨਾ ਇਹ ਏਰੀਆ ਐਕਸਟੈਂਡ ਦੇ ਨਾਲ ਜੋੜ ਕੇ ਲੈ ਰਹੇ ਆ, ਅਸੀਂ ਇਸ ਚੀਜ਼ ਦਾ ਇਸ ਕਰਕੇ ਵਿਰੋਧ ਕਰਦੇ ਆ। ਮੈਂ ਜੇ ਡਿਮਾਂਡ ਐਂਡ ਸਪਲਾਈ ਦੀ ਗੱਲ ਆ, ਜਿੰਨਾ ਏਰੀਆ ਵੱਧ ਰਿਹਾ ਕਿ ਉਸ ਤੋਂ ਉਹਦੀ ਇਨਕਮ ਜਿਹੜੀ ਹੋਊਗੀ, ਉਹਦੇ ਨਾਲ ਉਸ ਏਰੀਏ ਦੀ ਡਿਵੈਲਪਮੈਂਟ ਹੋ ਪਾਊਗੀ ਜਾਂ ਬਾਕੀ ਸ਼ਹਿਰ ਉਹਦੇ ਨਾਲ ਪ੍ਰਭਾਵਿਤ ਹੋਊਗਾ? ਸ਼ਹਿਰ ਤਾਂ ਸਾਡਾ ਪਹਿਲਾਂ ਹੀ ਪ੍ਰਭਾਵਿਤ ਆ, ਸਾਡੇ ਸ਼ਹਿਰ 'ਚ ਪਹਿਲਾਂ ਡਿਵੈਲਪਮੈਂਟ ਨਹੀਂ ਹੋ ਰਹੀ ਤੇ ਸ਼ਹਿਰ ਦੀ ਡਿਵੈਲਪਮੈਂਟ ਕਿਵੇਂ ਹੋਊਗੀ? ਉਹਦੀ ਪਾਲਿਸੀ ਕੀ ਆ? ਕੀ ਉਸ ਹਾਊਸ ਦੇ ਵਿੱਚ ਉਹ ਗੱਲ ਡਿਸਕਸ ਹੋਣੀ ਨਹੀਂ ਸੀ ਚਾਹੀਦੀ? ਕੀ ਇਹਨਾਂ ਨੂੰ ਟਾਈਮ ਨਹੀਂ ਸੀ ਮਿਲਣਾ ਚਾਹੀਦਾ? ਉਹ ਟੇਬਲ ਏਜੰਡਾ ਲਿਆਉਂਦੇ ਹੋ ਤੁਸੀਂ, ਉਹ ਇਸ ਏਜੰਡੇ ਦੇ ਵਿੱਚ ਹੈ ਨਹੀਂ ਜਿਹੜਾ ਤੁਸੀਂ ਪਹਿਲਾਂ ਏਜੰਡਾ ਦੇ ਰਹੇ ਹੋ, ਤੇ ਇਹਦਾ ਮਤਲਬ ਤੁਸੀਂ ਸ਼ਹਿਰ ਦੀ ਬਿਹਤਰੀ ਨਹੀਂ ਸਮਝਦੇ। ਜਦ ਕਿ ਮੈਂ ਤੁਹਾਨੂੰ ਦਿਖਾ ਰਿਹਾ ਵੀ ਇਹ 10/7 ਦੀ ਲੈਟਰ ਪੰਜਾਬ ਸਰਕਾਰ ਵੱਲੋਂ ਆਈ ਹੋਈ ਆ ਤੇ ਤੁਸੀਂ ਉਹਨੂੰ ਅੱਜ ਹਾਊਸ ਦੀ ਮੀਟਿੰਗ 'ਚ ਲੈ ਕੇ ਆ ਰਹੇ ਹੋ, ਫੇਰ ਏਜੰਡੇ 'ਚ ਪਾਏ ਬਗੈਰ ਲੈ ਕੇ ਆ ਰਹੇ ਹੋ।
ਇਹਦਾ ਮਤਲਬ ਕਿਤੇ ਨਾ ਕਿਤੇ ਦਾਲ 'ਚ ਕਾਲਾ। ਅਸੀਂ ਉਸ ਕਾਲੇ ਦੇ ਖਿਲਾਫ ਆਵਾਜ਼ ਉਠਾ ਰਹੇ ਹਾਂ। ਹੋ ਸਕਦਾ ਕਿਤੇ ਹਰ ਇੱਕ ਆਦਮੀ ਦੀ ਇੱਕ ਮਰਿਆਦਾ ਹੁੰਦੀ ਆ, ਬੋਲਣ ਦਾ ਤਰੀਕਾ ਹੁੰਦਾ, ਇੱਕ ਸਲੀਕਾ ਹੁੰਦਾ। ਅਸੀਂ ਸਮਝ ਲਿਆ ਸੀ ਬਈ ਇਹ ਬਾਈਕਾਟ ਇਸ ਚੀਜ਼ ਦਾ ਸੋਲੂਸ਼ਨ ਨਹੀਂ ਹੈਗਾ। ਅਸੀਂ ਉੱਥੇ ਬੈਠ ਕੇ ਆਖਰੀ ਟਾਈਮ ਤੱਕ ਉਹਦਾ ਮੁਕਾਬਲਾ ਕਰਨਾ, ਤਾਂ ਸਾਡੇ ਕੌਂਸਲਰ ਆਖਰ ਤੱਕ ਡਟ ਕੇ ਉਹਦਾ ਮੁਕਾਬਲਾ ਕਰਦੇ ਰਹੇ। ਉਹਨਾਂ ਨੇ ਜੋ ਕਰਨਾ ਸੀ ਉਹ ਕੀਤਾ, ਪਰ ਉਹਨਾਂ ਨੂੰ ਉਹਨਾਂ ਦੀਆਂ ਜਿਹੜੀਆਂ ਕਾਲੀਆਂ ਕਰਤੂਤਾਂ ਨੇ ਉਹਨਾਂ ਨੂੰ ਨੰਗੇ ਕਰਨਾ ਸਾਡਾ ਧਰਮ ਆ।
ਇਹ ਕੋਰਟ 'ਚ ਵੀ ਜਾ ਕੇ ਇਸ ਨੂੰ ਲੈ ਕੇ ਜਿਹੜਾ ਹੱਦਬੰਦੀ ਵਧਾਈ ਜਾ ਰਹੀ ਹੈ, ਇਹਦੇ ਜਾ ਰਹੇ ਹੋ ਕੋਰਟ 'ਚ ਵੀ?
ਜ਼ਰੂਰ, ਪਾਰਟੀ ਲੈਵਲ ਤੇ ਇਹਦੇ ਤੇ ਬੈਠ ਕੇ ਵਿਚਾਰ ਹੋਊਗਾ, ਜੋ ਵੀ ਪਾਰਟੀ ਬਿਹਤਰ ਸਮਝੂਗੀ ਅਸੀਂ ਉਹਦੇ ਅਨੁਸਾਰ ਨਿਰਣੇ ਲਵਾਂਗੇ। ਫਿਲਹਾਲ ਜਿਹੜਾ ਤਰੀਕਾ ਸੀ ਉਹਦੇ ਖਿਲਾਫ ਆਵਾਜ਼ ਉਠਾ ਰਹੇ ਹਾਂ।
ਪ੍ਰਧਾਨ ਸਾਹਿਬ, ਮੋਹਾਲੀ ਦੇ ਵਿੱਚ ਇੱਕ ਕੇਸ ਹੋਇਆ ਇਸ ਤਰ੍ਹਾਂ ਦਾ ਜਿਹਦੇ 'ਚ ਰਿਟ ਪਈ ਹੈ ਤੇ ਮਾਮਲਾ ਰੁਕ ਗਿਆ ਹੈ, ਜਿਹੜਾ ਲੈਂਡ ਪੂਲਿੰਗ ਵਾਲਾ ਮਾਮਲਾ।
ਨਹੀਂ, ਲੈਂਡ ਪੂਲਿੰਗ ਦਾ ਸਾਰੇ ਪੰਜਾਬ ਦਾ ਰੁਕ ਗਿਆ, ਰਿਟ ਤੋਂ ਬਾਅਦ ਰੁਕਿਆ ਨਾ। ਹਾਂ, ਜੋ ਵੀ ਹੋਊਗਾ ਦੇਖੋ ਅਸੀਂ ਉਸ ਪਾਰਟੀ ਲੈਵਲ ਤੇ ਬੈਠ ਕੇ ਡਿਸੀਜਨ ਲਵਾਂਗੇ ਵੀ ਅਸੀਂ ਬਾਈ ਕੋਰਟ ਜਾਣਾ ਜਾਂ ਪਬਲਿਕ 'ਚ ਜਾਣਾ, ਉਹਦੇ 'ਚ ਸਾਰੀ ਗੱਲ ਨੂੰ ਉਠਾਇਆ ਜਾਊਗਾ। ਔਰ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਵੀ ਕਮ ਸੇ ਕਮ ਇਸ ਮਤੇ ਨੂੰ ਸਟੱਡੀ ਜ਼ਰੂਰ ਕਰਿਓ ਵੀ ਇਹ ਜਿਹੜੇ ਏਰੀਏ ਜਾਂ ਜਿਹੜੇ ਇਲਾਕੇ ਇਹਦੇ ਨਾਲ ਜੋੜੇ ਜਾ ਰਹੇ ਨੇ, ਕੀ ਉਹ ਜਸਟੀਫਾਈ ਕਰਦੇ ਨੇ ਵੀ ਕਿੱਥੇ ਕਿੱਥੇ ਦੇ ਪਿੰਡ ਨੇ ਔਰ ਕਿਹੜੇ ਕਿਹੜੇ ਏਰੀਆ 'ਚ ਨੇ, ਵੀ ਉਹ ਉਹਨਾਂ ਨੂੰ ਜੋੜ ਕੇ ਅਸੀਂ ਕਾਰਪੋਰੇਸ਼ਨ ਦਾ ਜਾਂ ਲੁਧਿਆਣੇ ਦਾ ਭਲਾ ਕਰ ਰਹੇ ਹਾਂ ਜਾਂ ਕੁਛ ਨਾ ਕੁਛ ਸਾਡਾ ਉਹਦੇ ਨਾਲ ਆਪਣੇ ਨਿੱਜੀ ਹਿੱਤ ਜੁੜੇ ਹੋਏ ਨੇ।